ਘੋੜੇ ਬਾਰੇ ਸਾਰੀ ਗੱਲਬਾਤ ਵੀ ਤੁਹਾਨੂੰ ਦੱਸਦੇ ਆਂ। ਪਹਿਲਾਂ ਤੁਸੀਂ ਇਹਦਾ ਤੋਰਾ ਤੂਰਾ ਤੇ ਚਾਲ ਚੈੱਕ ਕਰੋ। ਐ ਨਿਕਲਦਾ ਨਾ ਥੱਲਿਓਂ ਜਿਵੇਂ ਰਫਲ ਦੇ ਵਿੱਚੋਂ LG ਦਾ ਰੌਂਦ ਨਿਕਲਦਾ ਹੁੰਦਾ। ਉੱਤੇ ਬੈਠਾ ਰਵੀ ਬਰਾੜ ਮੋਹਨਪੁਰੇ ਪਿੰਡ ਵਾਲਾ। ਅੱਜ ਕੱਲ੍ਹ ਘੋੜੇ ਸ਼ੋ ਪੀਸ ਹੀ ਬਣ ਕੇ ਰਹਿ ਗਏ, ਜਾਂ ਤਾਂ ਇਹ ਕਮਰਿਆਂ 'ਚ ਉਦੋਂ ਨਿਕਲਦੇ ਆ ਜਦੋਂ ਕਿਸੇ ਨੂੰ ਦਿਖਾਉਣੇ ਹੋਣ ਤੇ ਜਾਂ ਫਿਰ ਕੱਲੀ ਜਦੋਂ ਘੋੜੀ ਮੇਟ ਕਰਾਉਣੀ ਹੋਵੇ। ਪਰ ਸਾਡੇ ਬਾਈ ਰਵੀ ਬਰਾੜ ਵਰਗੇ ਨਾ ਮੋਹਨਪੁਰੇ ਵਾਲੇ ਘੋੜਿਆਂ ਨੂੰ ਚੰਡ ਕੇ ਰੱਖਦੇ ਆ। ਸਵਾਰੀ ਦਾ ਬਾਈ ਵਰਗਿਆਂ ਨੂੰ ਬਾਹਲਾ ਸ਼ੌਂਕ ਆ। ਬਾਹਲਾ ਜ਼ਿਆਦਾ ਚੰਗਾ ਘੋੜਾ ਤਿਆਰ ਹੋਇਆਗਾ ਮਿੱਤਰੋ, ਸਮੁੰਦਰ ਘੋੜੇ ਦਾ ਪੁੱਤ ਬਾਦਲ। ਗੰਗਾ ਨਗਰ ਦੇ ਨੇੜੇ ਪਿੰਡ ਪੈ ਜਾਂਦਾ ਬਾਈ ਵਰਗਿਆਂ ਦਾ ਮੋਹਨਪੁਰਾ। ਤੇ ਵੈਸੇ ਕਮੈਂਟ ਕਰਕੇ ਦੱਸਿਓ ਵੀ ਸਾਰੀਆਂ ਬਣਤਰਾਂ ਡਿੱਟੋ ਨੇ ਨਾ ਸਮੁੰਦਰ ਘੋੜੇ ਵਾਲੀਆਂ, ਇਹਦੇ 'ਚ ਸਟਰਕਚਰ ਸਾਰਾ ਉਹੀ ਆ। ਕਰੰਟ ਮਾਂ ਦੇ ਪੁੱਤ 'ਚ ਨਾ ਕੁੱਟ-ਕੁੱਟ ਕੇ ਭਰਿਆ ਵਿਆ। ਮਾਂ ਵਾਲੇ ਪਾਸਿਓਂ ਇਹਦੀ ਲਾਈਨ ਆ ਜਿਹੜੀ ਡੋਡਾਂ ਵਾਲੇ ਰਾਜੂ ਦੀ ਆ ਇਹਦੀ ਮਾਂ। ਸੋ ਖਾਨਦਾਨ ਵੀ ਦੋਨਾਂ ਪਾਸਿਆਂ ਤੋਂ ਬੜਾ ਚੰਗਾ ਆ ਗਿਆ। ਚਾਰ ਦੰਦ ਆ ਘੋੜਾ ਹਜੇ। ਲੈਂਥ ਲੁੰਥ ਤੇ ਬਾਡੀ ਸਟਰਕਚਰ ਚੈੱਕ ਕਰੋ ਕਿੱਡਾ ਦੂਰ ਤੱਕ ਪਿਆ ਗਾ। ਮੂੰਹ ਮਹਾਂਦਰਾ ਬੜਾ ਸੋਹਣਾ, ਉਹੀ ਸਮੁੰਦਰ ਘੋੜੇ ਵਾਲਾ ਕੰਨ ਆਗਾ। ਸਾਰੀਆਂ ਬਣਤਰਾਂ, ਪਿੱਠ ਪੁੜਾ ਸਭ ਕੁਝ ਥੱਲਿਓਂ ਮਜ਼ਬੂਤੀ ਉਹੀ ਆ। 68 ਇੰਚ ਕੱਦ ਕਰ ਗਿਆ ਬਾਈ ਰਵੀ ਬਰਾੜ ਕਹਿੰਦਾ। ਤੇ ਬਾਈ ਵਰਗਿਆਂ ਨੂੰ ਫੀਸ ਫੂਸ ਦਾ ਕੋਈ ਲਾਲਚ ਨਹੀਂ, ਠਰਕੀ ਬੰਦੇ ਆ। 15,000 ਰੁਪਈਆ ਹੀ ਫੀਸ ਰੱਖੀ ਆ। ਰਿਜ਼ਲਟ ਮੈਂ ਕਹਿਣਾ ਤੁਸੀਂ ਦੇਖਦੇ ਰਹਿ ਜਾਓਗੇ, ਇੰਨੇ ਚੰਗੇ ਬੱਚੇ ਦੇ ਰਿਹਾਗਾ ਬਾਦਲ। ਸੋ ਸਟੱਡ ਸਰਵਿਸ ਲੈਣ ਵਾਸਤੇ ਬਾਈ ਰਵੀ ਬਰਾੜ ਵਰਗਿਆਂ ਨੂੰ ਤੁਸੀਂ ਫੋਨ ਲਾ ਲਿਓ। ਇੱਕ ਘੋੜਾ ਤੁਹਾਨੂੰ ਅੱਗੇ ਆਪਾਂ ਮਾਰਵਾੜੀ ਦਿਖਾਵਾਂਗੇ ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਤੁਹਾਨੂੰ ਘੋੜੇ ਦਾ ਤੋਰਾ ਕਿਵੇਂ ਲੱਗਿਆ। ਬਾਈ ਵਰਗੇ ਕਹਿੰਦੇ ਅਸੀਂ ਤਾਂ ਰੀਝ ਨਾਲ ਤੋਰਦੇ ਹਾਂ ਡੇਲੀ, ਐ ਨਹੀਂ ਹੈਗਾ ਵੀ ਫਾਰਮ ਦੇ ਉੱਤੇ ਜਿਹੜੇ ਹੋਰ 5-7 ਘੋੜੀਆਂ ਵੀ ਨੇ, ਸਾਰੇ ਜਾਨਵਰ ਚੜ੍ਹਨ ਵਾਲੇ ਹੀ ਆ। ਕਦੇ ਇਹ ਨਹੀਂ ਦੇਖਿਆ ਵੀ ਫਾਰਮ ਤੇ ਉਹ ਜਾਨਵਰ ਲਿਆਂਦਾ ਹੋਵੇ ਜਿਹੜਾ ਤੁਰਦਾ ਨਾ ਹੋਵੇ। ਕੁਆਲਿਟੀ ਵਾਈਜ਼ ਘੋੜਾ ਬਹੁਤ ਜ਼ਿਆਦਾ ਸੋਹਣਾ, ਮਜ਼ਬੂਤੀ, ਸੁਹੱਪਣ, ਸ਼ੋਅ ਕਰਨ ਦੀ ਜਿਹੜੀ ਇਹਦੀ ਆਪਦੀ ਆਦਤ ਆ, ਕਰੰਟ ਬਹੁਤ ਜ਼ਿਆਦਾ ਆ ਤੇ ਦੇਸੀ ਤਰੀਕੇ ਨਾਲ ਤਿਆਰ ਹੋਇਆ ਘੋੜਾ। ਹੌਸਲਾ ਅਫਜ਼ਾਈ ਕਰ ਦਿਓ ਬੰਦਿਆਂ ਦੀ ਤੇ ਕਮੈਂਟ ਕਰਕੇ ਦੱਸਿਓ ਵੀ ਘੋੜਾ ਤੁਹਾਨੂੰ ਕਿਵੇਂ ਦਾ ਲੱਗਿਆ। ਦੂਜੇ ਮਾਰਵਾੜੀ ਘੋੜੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜਾ ਬਾਈ ਵਰਗਿਆਂ ਨੇ ਆਹ ਵਛੇਰਾ ਲਿਆਂਦਾ ਕੁਛ ਕੁ ਟਾਈਮ ਪਹਿਲਾਂ। ਬਹੁਤ ਜ਼ਿਆਦਾ ਸੁਨੱਖਾ ਵਛੇਰਾ ਗਾ, ਆਲੀਸ਼ਾਨ ਲਾਈਨ ਦਾ ਗਾ, ਦਿਲਸ਼ਾਨ ਘੋੜੇ ਦਾ ਪੋਤਾ ਦੋਸਤੋ ਇਹ ਤੇ ਸ਼ਾਹ ਨਵਾਜ਼ ਘੋੜੇ ਦਾ ਬੱਚਾ ਗਾ। ਸੋ ਇਹਦੀ ਵੀ ਸਟੱਡ ਸਰਵਿਸ ਓਪਨ ਕੀਤੀ ਵੀ ਆ। ਇਹਦੇ ਰਿਜ਼ਲਟ ਦੇਖ ਕੇ ਵੀ ਤੁਹਾਡੀਆਂ ਅੱਖਾਂ ਟੱਡੀਆਂ ਹੀ ਰਹਿ ਜਾਣਗੀਆਂ। ਉਦੋਂ ਵੱਧ ਹੈਰਾਨਗੀ ਤੁਹਾਨੂੰ ਇਸ ਗੱਲ ਦੀ ਹੋਊਗੀ ਵੀ ਇਹਦੀ ਵੀ ਜਿਹੜੀ ਫੀਸ ਆ ਬਾਈ ਨੇ 15,000 ਰੁਪਈਆ ਹੀ ਰੱਖੀ ਆ। ਬਾਈ ਕਹਿੰਦਾ ਆਮ ਤੌਰ ਤੇ ਬਹੁਤੇ ਭਰਾ ਇਹੋ ਜਿਹੇ ਹੁੰਦੇ ਆ ਵੀ ਫੀਸਾਂ ਦੇਣੀਆਂ ਬਹੁਤ ਔਖੀਆਂ ਹੋ ਜਾਂਦੀਆਂ ਨੇ, ਤੇ ਤਾਂ ਕਰਕੇ ਵੀ ਨਵੇਂ ਬੰਦੇ ਦਾ ਕਿਤੇ ਦਿਲ ਨਾ ਟੁੱਟੇ, ਘੋੜੀ ਮੇਟ ਕਰਾਉਣ ਆਇਆ ਬੰਦਾ ਨਾਰਾਜ਼ ਹੋ ਕੇ ਨਾ ਮੁੜੇ। 15,000 ਰੁਪਈਆ, 15-15 ਹਜ਼ਾਰ ਦੋਨਾਂ ਘੋੜਿਆਂ ਦੀ ਫੀਸ ਰੱਖੀ ਆ।
ਮਾਰਦੀ ਝਟਕਾ ਮਾੜਾ ਜਿਹਾ।
ਇਹਦਾ ਨਾਂ ਰੱਖਿਆ ਜੇਮਸਨ।
ਤੇ ਰਿਜ਼ਲਟ ਇਹਦੇ ਤਹਿ ਤੋੜੀ ਪਈ ਆ, ਜਮਾ ਸਿਰਾ ਕਰਾਇਆ ਪਿਆ। ਵੀਡੀਓ ਐਂਡ ਤੱਕ ਦੇਖਿਓ, ਬਾਈ ਦੀਆਂ ਗੱਲਾਂ ਤੁਹਾਨੂੰ ਬੜੀਆਂ ਚੰਗੀਆਂ ਲੱਗਣਗੀਆਂ। ਡਾਊਨ ਟੂ ਅਰਥ ਬੰਦੇ ਆ ਮਿੱਤਰੋ। ਤੇ ਆਹ ਫਾਰਮ ਦੇਖੋ ਤੁਸੀਂ, ਬਾਈ ਨੇ ਕਿੰਨਾ ਸੋਹਣਾ ਤਿਆਰ ਕਰਿਆ ਗਾ। ਇੱਥੇ ਸੰਧੂ ਸਰਜੀਤ ਦਾ ਸਰਪੰਚੀ ਗਾਣਾ ਜਿਹੜਾ ਉਹ ਫਿਲਮਾਇਆ ਗਿਆ ਸੀਗਾ। ਤੇ ਆਜੋ ਫਿਰ ਬਾਕੀ ਦੀ ਗੱਲਬਾਤ ਆਪਾਂ ਬਾਈ ਰਵੀ ਬਰਾੜ ਮੋਹਨਪੁਰੇ ਵਾਲੇ ਨਾਲ ਕਰਦੇ ਆਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਐਂਡ ਤੱਕ ਦੇਖਿਓ ਸਾਰੀ ਨੂੰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਜੁੜੇ ਆ। ਸੋ ਦੋਸਤੋ, ਪਹਿਲਾਂ ਤੁਸੀਂ ਸਟਾਰਟਿੰਗ ਦੇ ਵਿੱਚ ਸ਼ਾਰਟ ਤਾਂ ਦੇਖ ਹੀ ਲਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਸਾਹਣ ਘੋੜੇ ਦਿਖਾਉਣੇ ਆ। ਇੱਕ ਤਾਂ ਨੁਕਰਾ ਘੋੜਾ ਗਾ, ਸਮੁੰਦਰ ਘੋੜੇ ਦਾ ਪੁੱਤ, ਜਿਹਦਾ ਨਾਮ ਬਾਦਲ ਹੈਗਾ। ਤੇ ਵੈਸੇ ਤੁਸੀਂ ਇਸ ਘੋੜੇ ਦੀਆਂ ਬਹੁਤ ਸਾਰੀਆਂ ਰੀਲਾਂ ਬਾਈ ਹੋਰਾਂ ਦੇ ਨਾਲ ਬਣਾਈਆਂ ਵੀਆਂ ਦੇਖੀਆਂ ਹੋਣਗੀਆਂ, ਅਕਸਰ ਹੀ ਬਾਈ ਵਰਗੇ ਇੰਸਟਾਗ੍ਰਾਮ ਦੇ ਉੱਤੇ ਅਪਡੇਟ ਰਹਿੰਦੇ ਆ। ਤੇ ਇੱਕ ਆਪਾਂ ਤੁਹਾਨੂੰ ਮਾਰਵਾੜੀ ਵਛੇਰਾ ਦਿਖਾਉਣਾਗਾ, ਜਿਹੜਾ ਬਾਈ ਵਰਗਿਆਂ ਨੇ ਕੁਛ ਕੁ ਟਾਈਮ ਪਹਿਲਾਂ ਬੱਚਾ ਲਿਆ ਕੇ ਤਿਆਰ ਕੀਤਾ ਤੇ ਬਹੁਤ ਸੋਹਣਾ ਬੱਚਾ ਤਿਆਰ ਹੋਇਆ। ਉਹਦੀ ਵੀ ਸਟੱਡ ਸਰਵਿਸ ਓਪਨ ਕਰਨੀ ਆ ਤੇ ਰਿਜ਼ਲਟ ਵੀ ਉਹਦੇ ਆ ਗਏ 3-4। ਸੋ ਅੱਜ ਆਪਾਂ ਰਾਜਸਥਾਨ ਦੇ ਵਿੱਚ ਗੰਗਾਨਗਰ ਦੇ ਨੇੜੇ ਪਿੰਡ ਪੈਂਦਾ ਗਾ ਮੋਹਨਪੁਰਾ, ਮੋਹਨਪੁਰੇ ਪਿੰਡ ਬੈਠੇ ਆਂਗੇ ਆਪਾਂ ਅੰਕਲ ਸੁਖਦੇਵ ਸਿੰਘ ਜੀ ਦੇ ਘਰ, ਤੇ ਨਾਲ ਇੰਟਰਵਿਊ ਦਰਮਿਆਨ ਆਪਣੇ ਨਾਲ ਬਾਈ ravibrar ਹੋਣਗੇ। ਸੋ ਨਾਲ ਜਿੰਨੇ ਵੀ ਮਿੱਤਰ ਪਿਆਰੇ ਬੈਠੇ ਆ ਸਾਰੇ ਘੋੜੀਆਂ ਵਾਲੇ ਬਾਈ ਦੇ ਸਰਕਲ ਦੇ ਵਿੱਚੋਂ, ਉਹਨਾਂ ਨਾਲ ਵੀ ਆਪਾਂ ਇੰਟਰੋਡਿਊਸ ਕਰਾਵਾਂਗੇ। ਤੇ ਇੱਕ ਗੱਲਬਾਤ ਮੈਂ ਤੁਹਾਨੂੰ ਦੱਸਣੀ ਚਾਹਣਾ ਵੀ ਆਮ ਤੌਰ ਤੇ ਆਪਾਂ ਦੇਖਦੇ ਹਾਂ ਸਮੁੰਦਰ ਘੋੜੇ ਦੇ ਬਹੁਤ ਸਾਰੇ ਸਾਹਣ ਬੱਚੇ ਆ ਜਿਹੜੇ ਅੱਗੇ ਬਣ ਕੇ ਤਿਆਰ ਹੋਏ ਆ ਪੰਜਾਬ ਦੇ ਵਿੱਚ। ਇਕੱਲੇ ਪੰਜਾਬ 'ਚ ਹੀ ਨਹੀਂ, ਜੇ ਹੋਰ ਹੁਣ ਆਪਾਂ ਜਿਵੇਂ ਰਾਜਸਥਾਨ ਵਾਲੀ ਸਾਈਡ ਬਾਈ ਵਰਗਿਆਂ ਦੇ ਪਿੰਡਾਂ ਬੰਨੀ ਦੇਖੀਏ, ਗੰਗਾ ਨਗਰ ਕੰਨੀ, ਤਾਂ ਜਿਹੜਾ ਇਹ ਵਛੇਰਾ ਵੀ ਬਹੁਤ ਚੰਗੇ ਰਿਜ਼ਲਟ ਦੇ ਰਿਹਾ। ਬਾਦਲ ਇਹਦਾ ਨਾਂ ਰੱਖਿਆ। ਸੋ ਪਿੰਡ ਦਾ ਐਡਰੈਸ ਵੀ ਸਾਰਾ ਕਲੀਅਰ ਕਰ ਗਿਆ ਤੇ ਬਾਈ ਵਰਗਿਆਂ ਨਾਲ ਆਪਾਂ ਗੱਲਬਾਤ ਸਾਰੀ ਕਰਾਂਗੇ, ਕਿੰਨੀ ਸਟੱਡ ਸਰਵਿਸ ਦੀ ਫੀਸ ਰੱਖੀ ਆ। ਪਹਿਲਾਂ ਸਾਰੇ ਭਰਾਵਾਂ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੇਅੰਤ, ਤੇਰਾ ਵੀ ਬਾਈ ਜੀ ਆਇਆਂ ਨੂੰ ਸਾਡੇ ਇੱਥੇ ਪਹੁੰਚਣ ਤੇ ਬਹੁਤ ਬਹੁਤ।
ਹੋਰ ਬਾਈ ਰਵੀ, ਧੰਨਵਾਦ ਵੀਰੇ। ਹਾਂਜੀ ਹਾਂਜੀ ਬਾਈ, ਧੰਨਵਾਦ ਵੀਰੇ। ਪਹਿਲਾਂ ਤਾਂ ਬਾਈ ਰਵੀ ਜਿੰਨੇ ਭਰਾ ਆਪਣੇ ਨਾਲ ਬੈਠੇ ਆ ਮਿੱਤਰ ਪਿਆਰੇ, ਇਹਨਾਂ ਬਾਰੇ ਦੱਸ ਦਿਓ।
ਹਾਂ ਬਈ, ਇਹ ਆਪਣੇ ਸਾਰੇ ਭਰਾ ਹੀ ਆ।
ਹਾਂਜੀ।
ਉਹ ਪਰਾਂ ਸਿਰੇ ਤੇ ਪਾਲ ਸਿੰਘ, ਇਹ ਅਮਰਤ ਤੇ ਖੁਸ਼ਵਿੰਦਰ, ਇਹ ਬੂਟਾ ਤੇ ਇਹ ਮਾਸੀ ਦਾ ਮੁੰਡਾ
ਹੂੰ। ਠੀਕ ਹੈ ਬਾਈ। ਹਾਂ। ਅੱਛਾ ਜੀ। ਠੀਕ ਹੈ ਬਾਈ। ਬਾਈ ਦਾ ਪਿੰਡ ਗੋਲੇ ਵਾਲਾ ਬਾਈ।
ਗੋਲੇ ਵਾਲਾ। ਹਾਂ ਬਈ, ਦੀਪਾ ਇਹਦਾ ਨਾਂ, ਇਹ ਤਾਏ ਦਾ ਮੁੰਡਾ ਬਈ।
ਠੀਕ ਹੈ ਬਾਈ। ਹੂੰ।
ਤੇ ਇਹ ਵੀ ਮੇਰੇ ਮਤਲਬ ਚਾਚੇ ਦਾ ਮੁੰਡਾ ਹੀ ਹੈ, ਮੌਜਗੜ੍ਹ ਤੋਂ, ਹਰਿਆਣੇ ਚੋਂ ਹੈ ਇਹ।
ਠੀਕ ਹੈ ਬਾਈ।
ਇਹ ਵੀ ਆਪਣਾ ਰਿਸ਼ਤੇਦਾਰ ਹੀ ਹੈ ਬਈ, ਗੁਰਜੀਵਨ ਇਹਦਾ ਨਾਮ।
ਹੂੰ।
ਇਹ ਆਪਣਾ ਭਤੀਜਾ ਲੱਗਦਾ ਅਰਸ਼, ਉਹ ਵੀ ਭਤੀਜਾ ਹੀ ਹੈ ਮਤਲਬ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਬਾਈ ਬਾਰੇ ਤਾਂ ਆਪਾਂ ਥੋੜ੍ਹਾ ਜਿਹਾ ਇੰਟਰੋਡਕਸ਼ਨ ਬਾਈ ਦੀ ਤਾਂ ਥੋੜ੍ਹੀ ਜਿਹੀ ਬਾਅਦ ਚੋਂ ਵੀ ਦੇਵਾਂਗੇ।
ਹਾਂਜੀ ਬਈ।
ਕੁਛ ਕੁ ਬੰਦਿਆਂ ਨੇ ਤਾਂ ਬਾਈ ਨੂੰ ਸਿਆਣੀ ਲਿਆ ਹੋਣਾ ਵੀਡੀਓ ਦੇ ਵਿੱਚ।
ਹਾਂ ਹਾਂ, ਇਹ ਬਈ ਕਲਾਕਾਰ ਆ।
ਬਾਈ ਦੇ ਬਹੁਤ ਸਾਰੇ Song ਵੀ ਆਏ ਹਨਾ, ਤੇ ਉਹ ਥੋੜ੍ਹੀ ਜਿਹੀ ਗੱਲਬਾਤ ਆਪਾਂ ਬਾਈ ਨਾਲ ਡਿਟੇਲ ਦੇ ਵਿੱਚ ਕਰਾਂਗੇ।
ਹਾਂਜੀ ਹਾਂਜੀ ਬਈ।
ਤੇ ਪਹਿਲਾਂ ਆਪਣੇ ਪਿੰਡ ਦਾ ਬਾਈ ਮੋਹਨਪੁਰੇ ਦਾ ਥੋੜਾ ਜਿਹਾ ਐਡਰੈਸ ਕਲੀਅਰ ਕਰ ਦਿਓ।
ਆਪਣਾ ਪਿੰਡ ਹੈ ਬਈ ਮੋਹਨਪੁਰਾ, ਗੰਗਾਨਗਰ ਤੋਂ 6 ਕਿਲੋਮੀਟਰ ਹੈ।
ਠੀਕ ਹੈ ਬਾਈ।
ਤਿੰਨ ਪੁਲੀ ਆਉਂਦੀ ਹੈ, ਤਿੰਨ ਪੁਲੀ ਤੋਂ ਸਿੱਧੀ ਮੋਹਨਪੁਰੇ ਨੂੰ ਰੋਡ ਆਉਂਦੀ ਹੈ ਗੰਗਾਨਗਰੋਂ।
ਠੀਕ ਹੈ ਬਾਈ।
ਤੇ ਪੰਜਾਬ ਚੋਂ ਆਉਣੇ ਆ ਤਾਂ ਬਾਈਪਾਸ ਨਿਕਲਿਆ ਆਪਣੇ ਪੰਜਾਬ ਚੋਂ, ਮਤਲਬ ਗੰਗਾ ਆਪਣੇ ਰਾਜਸਥਾਨ ਚ ਐਂਟਰ ਹੋਣ ਸਾਰੀ ਰੋਡ ਤੇ ਚੜ੍ਹ ਜਾਂਗੇ ਆਪਾਂ ਬਾਈਪਾਸ ਤੇ, ਸਿੱਧੀ ਆਪਣੇ ਪਿੰਡ ਹੀ ਆਉਂਦੀ ਹੈ।
ਹੂੰ। ਆ ਜਾਂ ਬਾਈ ਪਿੱਛੇ ਤੋਂ ਜਿੱਥੇ ਬੈਰੀਕੇਡ ਲੱਗੇ ਆਉਂਦੇ ਆ, ਉਹ ਨਹਿਰ ਆ ਜਾਂਦੀ ਆ ਉੱਥੇ ਹਨਾ, ਉਹ ਨਾਲ ਦੀ ਸੜਕ ਆਉਂਦੀ ਆ, ਇੱਕ ਸਿੰਗਲ ਰੋਡ ਆਉਂਦਾ ਹਨਾ।
ਹਾਂ, ਬੈਰੀਕੇਡ ਕੋਲੋਂ ਬਈ। ਹਾਂ ਬਈ, ਨਹਿਰ ਤੋਂ। ਹਾਂ ਬਈ, ਸਿੱਧੀ ਆਪਣੇ ਪਿੰਡ ਹੀ ਆਉਂਦੀ ਹੈ।
ਠੀਕ ਹੈ ਬਾਈ। ਤੇ ਕਿੰਨਾ ਕੁ ਟਾਈਮ ਰਵੀ ਬਾਈ ਹੋ ਗਿਆ ਤੁਹਾਨੂੰ ਜਾਨਵਰ ਰੱਖਦਿਆਂ ਨੂੰ? ਪਿੱਛੇ ਪਰਿਵਾਰ 'ਚ ਬਾਪੂ ਜੀ ਹੋਣੀ ਰੱਖਦੇ ਸੀ ਜਾਂ ਤੁਸੀਂ ਕੀਤਾ ਸ਼ੁਰੂ?
ਆਪਾਂ ਨੂੰ ਬਈ 11 ਸਾਲ ਹੋ ਗਏ ਮੈਨੂੰ ਰੱਖਦੇ ਨੂੰ।
ਹੂੰ।
ਆਪਣੇ ਤਾਂ ਮੈਂ ਹੀ ਸ਼ੁਰੂ ਕਰਿਆ ਸੀਗਾ, ਨਾਨਕੇ ਰੱਖਦੇ ਸੀ ਮੇਰੇ ਪਹਿਲਾਂ ਤੋਂ।
ਅੱਛਾ ਬਾਈ।
ਹਾਂਜੀ ਬਈ, ਉਹ ਜਦੋਂ ਜਾਂਦੇ ਹੁੰਦੇ ਸੀਗੇ, ਦੇਂਦੇ ਹੁੰਦੇ ਸੀਗੇ।
ਠੀਕ ਹੈ ਬਾਈ। ਹਾਂਜੀ।
ਬਸ ਕੋਈ ਖੂਨ 'ਚ ਹੀ ਹੁੰਦਾ, ਜਿਵੇਂ ਮੰਨ ਲਾ ਨਾਨਕਿਆਂ ਵਾਲੀ ਸਾਈਡ ਤੋਂ ਆ ਗਿਆ ਸਿਸਟਮ।
ਹੂੰ।
ਜਦੋਂ ਬੰਦੇ ਦੇ ਅੰਦਰੋਂ ਜਾਗਦਾ ਸਿਸਟਮ ਫੇਰ ਹੀ ਰੱਖ ਸਕਦੇ ਆ। ਵੇਖਾ ਵਿਖਾਈ ਵਾਲਾ ਤਾਂ ਬਈ 6 ਕੁ ਮਹੀਨੇ ਰੱਖਦਾ, ਉਸ ਤੋਂ ਬਾਅਦ ਅੱਕ ਜਾਂਦਾ।
ਹਾਂ ਹਾਂ, ਬਿਲਕੁਲ ਬਾਈ। ਹਾਂ, ਅਸਲ ਜਿੰਨਾ ਚਿਰ ਅੰਦਰੋਂ ਬਲੱਡ ਉਬਾਲੇ ਨਾ ਮਾਰੇ, ਉਨਾ ਚਿਰ ਗੱਲ ਨਹੀਂ ਬਣਦੀ ਹਨਾ।
ਹਾਂ, ਅੰਦਰੋਂ ਹੁਣ ਮੰਮੀ ਵਰਗੇ ਸੀਗੇ, ਛੋਟੇ ਹੁੰਦੇ ਸੀ ਉਦੋਂ, ਮਤਲਬ ਘੋੜੀਆਂ ਵਾਲਾ ਜ਼ਿਆਦਾ ਹੁੰਦਾ ਸੀ ਸਿਸਟਮ।
ਹਾਂ
ਖੇਤ ਵਗੈਰਾ ਜਾਂਦੇ ਸੀਗੇ, ਚੜ੍ਹ ਚੁੜ੍ਹ ਜਾਂਦੇ ਸੀਗੇ।
ਹਾਂ।
ਉਸ ਹਿਸਾਬ ਨਾਲ ਮੰਨ ਲਓ ਵੀ ਪਹਿਲਾਂ ਨਾਨਕੇ ਰੱਖਦੇ ਸੀਗੇ, ਉਦੋਂ ਬਾਅਦ ਫਿਰ ਆਪਣੇ ਪਰਿਵਾਰ 'ਚ ਤਾਂ ਮੈਂ ਹੀ ਰੱਖੀਆਂ।
ਠੀਕ ਹੈ ਬਾਈ। ਰਵੀ ਬਾਈ, ਫਿਰ ਉੱਥੇ ਇਹ ਨਹੀਂ ਹੋਇਆ, ਚਲੋ ਮਾਤਾ ਜੀ ਦੀ ਤਾਂ ਹੱਲਾਸ਼ੇਰੀ ਤੁਹਾਡੇ ਨਾਲ ਸੀਗੀ, ਬਾਪੂ ਹੋਣਾ ਨੇ ਨਹੀਂ ਕਿਹਾ ਵੀ ਯਾਰ ਕਿਹੜੇ ਕੰਮ ਪਈ ਜਾਂਦਾ ਤੂੰ?
ਹਾਂ ਬਈ, ਉਹਨਾਂ ਨੂੰ ਬਹੁਤ। ਨਹੀਂ ਬਈ, ਉਹਨਾਂ ਨੇ ਮੈਨੂੰ ਕਦੇ ਮਤਲਬ ਨਹੀਂ ਰੋਕਿਆ ਗਾ।
ਠੀਕ ਹੈ ਬਾਈ।
ਆਪਾਂ ਬਾਬੇ ਤੋਂ ਡਰ ਕੇ ਆਣੇ ਆ ਵੀ ਆਪਾਂ ਕਦੇ ਮਾੜੇ ਕੰਮ ਗਏ ਵੀ ਨਹੀਂ, ਰਾਹ ਪਏ ਵੀ ਨਹੀਂ, ਪਰ ਆਪਾਂ ਜਿਹੜਾ ਵੀ ਕੰਮ ਕਰਿਆ ਮੈਨੂੰ ਉਹਨਾਂ ਨੇ ਕਦੇ ਨਹੀਂ ਰੋਕਿਆ ਗਾ ਅੱਜ ਤੀਕਰ ਵੀ ਤੂੰ ਇਹ ਕੋਈ ਵੀ ਆਪਦਾ ਸ਼ੌਂਕ ਪੂਰਾ ਕਰਨਾ।
ਹੂੰ। ਠੀਕ ਹੈ ਬਾਈ।
ਜੇ ਆ ਮੰਮੀ ਵਰਗੇ ਭਲਾਂ ਦੀ ਕਹਿ ਵੀ ਦੇਣ, ਪਰ ਉਹਨਾਂ ਨੇ ਐਂ ਕਿਹਾ ਸੀ ਵੀ ਚੱਲ ਕੋਈ ਨਹੀਂ।
ਹੂੰ ਹੂੰ। ਠੀਕ ਹੈ ਬਾਈ।
ਹਾਂ।
ਮੰਨ ਲਓ ਪੂਰਾ ਫੈਮਿਲੀ ਦਾ ਵੀ ਸਾਥ ਰਿਹਾ।
ਹਾਂ, ਪੂਰਾ ਸਾਥ ਆ ਬਈ, ਮੰਮੀ ਨੂੰ ਵੀ ਬਹੁਤ ਸ਼ੌਂਕ ਆ।
ਠੀਕ ਹੈ ਬਾਈ।
ਹੁਣ ਮਤਲਬ ਜਿਵੇਂ ਚੱਲੀ ਜਾਂਦਾ, ਪ੍ਰਸ਼ਾਦ ਕਰਕੇ ਡੇਲੀ ਘੋੜੀਆਂ ਨੂੰ ਪਾਉਣਾ, ਨਹੀਂ ਤਾਂ ਆਪਾਂ ਊਂ ਚੋਕਰ 'ਚ ਤੇਲ ਪਾ ਦਿੰਦੇ ਹਾਂ, ਡੇਲੀ ਬਣਾ ਕੇ ਦੇਣਾ, ਪ੍ਰਸ਼ਾਦ ਪਾਉਣਾ ਘੋੜੀਆਂ ਨੂੰ।
ਹੂੰ ਹੂੰ।
ਪੂਰੀ ਸੇਵਾ ਕਰਦੇ ਆ ਬਈ, ਸ਼ੌਂਕ ਆ।
ਠੀਕ ਹੈ ਬਾਈ। ਤੇ ਇੱਕ ਤੁਸੀਂ ਹੋਰ ਵੀ ਬਾਈ ਵਧਾਈ ਦੇ ਪਾਤਰ ਹੋ, ਘੋੜਿਆਂ ਬਾਰੇ ਤਾਂ ਆਪਾਂ ਗੱਲਬਾਤ ਕਰਦੇ ਹਾਂ ਅੱਗੇ। ਫਾਰਮ ਬਹੁਤ ਸੋਹਣਾ ਬਣਿਆ ਬਾਈ ਤੁਹਾਡਾ, ਤੇ ਇੱਥੇ ਮੇਰਾ ਖਿਆਲ ਹੈ ਇੱਕ ਦੋ ਗਾਣੇ ਵੀ ਸ਼ੂਟ ਹੋਏ ਆ, ਬਾਈ ਦਾ ਵੀ ਇੱਕ Song ਹੋਇਆ ਤੇ ਬਾਈ ਸੰਧੂ ਸਰਜੀਤ ਦਾ ਵੀ ਹੋਇਆ ਹਨਾ।
ਹਾਂਜੀ ਬਈ। ਹਾਂਜੀ ਬਈ, ਸਰਪੰਚੀ Song Sandhu Surjit ਦਾ ਹੋਇਆ ਬਈ।
ਹਾਂ, ਤੇ ਉਹ ਵੀ ਕਾਫੀ ਗਾਣਾ ਚੱਲਿਆ ਹਨਾ।
ਹਾਂਜੀ ਬਈ। ਹਾਂ ਬਈ, ਚੰਗਾ ਚੱਲਿਆ ਗਾਣਾ।
ਤੇ ਸੋ ਬਾਈ ਅੱਗੇ ਜੇ ਆਪਾਂ ਪਹਿਲਾਂ ਨੁਕਰੇ ਘੋੜੇ ਬਾਰੇ ਗੱਲਬਾਤ ਸ਼ੁਰੂ ਕਰ ਲਈਏ, ਜਿਹਦਾ ਨਾਮ ਮੇਰਾ ਖਿਆਲ ਆ ਤੁਸੀਂ ਬਾਦਲ ਰੱਖਿਆ ਨਾ।
ਹਾਂਜੀ ਬਈ। ਬਾਦਲ, ਹਾਂਜੀ ਬਈ।
ਠੀਕ ਹੈ ਬਾਈ। ਇਹ ਆਪਾਂ ਬੱਚਾ ਲਿਆ ਸੀ?
ਇਹ ਬਈ ਆਪਾਂ 17 ਕੁ ਮਹੀਨਿਆਂ ਦਾ ਲਿਆ ਸੀਗਾ।
ਅੱਛਾ ਜੀ।
ਹਾਂਜੀ ਬਈ।
ਠੀਕ ਹੈ ਬਾਈ। ਕਿਹੜੀ ਜਗ੍ਹਾ ਤੋਂ ਆਇਆ ਸੀ?
ਉਦੋਂ ਇਹ ਬਈ ਆਪਣੇ ਘੋਲੀਏ ਪਿੰਡ ਆ, ਬਿੱਟਾ ਬਿੱਟਾ ਮੁੰਡਾ।
ਅੱਛਾ ਬਾਈ।
ਉੱਥੇ ਉਹਦੇ ਤੋਂ ਲਿਆ ਸੀਗਾ। ਹਾਂਜੀ ਬਾਈ।
ਤੇ ਇਹ ਬੱਚਾ ਬਾਈ ਤੁਸੀਂ ਉਹਨਾਂ ਦੇ ਘਰ ਦੇਖਿਆ ਸੀ ਜਾਂ ਕਿਸੇ ਬੰਦੇ ਨੇ ਦੱਸ ਪਾਈ ਸੀ ਤੁਹਾਨੂੰ ਵੀ ਉਹ?
ਬਈ ਉੱਥੋਂ ਹੀ ਲਿਆ, ਉਹਨਾਂ ਤੋਂ ਹੀ, ਬਸ ਐਂ ਦੱਸ ਪੈ ਗਈ ਗਾਂਹ ਦੀ ਗਾਂਹ। ਫਿਰ ਬਾਈ ਨੂੰ ਮੈਂ ਭਲਵਾਨ ਨੂੰ ਫੋਨ ਕਰਿਆ ਸੀਗਾ।
ਹੂੰ
ਬਾਈਆਂ ਦੇ ਵੀ ਆਪਣੇ ਕੋਲੇ ਜਦੋਂ ਦਾ ਘੋੜਾ ਆਇਆ ਉਦੋਂ ਪਹਿਲਾਂ ਦਾ ਬੱਚਿਆਂ ਚੋਂ ਹੈ ਇਹ।
ਹੂੰ ਹੂੰ
ਫਿਰ ਬਾਈ ਨੇ ਮਿੰਟੂ ਬਾਈ ਨੂੰ ਪੁੱਛਿਆ, ਫਿਰ ਉਦੋਂ ਬਾਅਦ ਕਲੀਅਰ ਕਰਕੇ ਫਿਰ ਅਸੀਂ ਲਿਆ ਇਹ।
ਹੂੰ। ਠੀਕ ਹੈ ਬਾਈ, ਉਦੋਂ 17 ਮਹੀਨਿਆਂ ਦਾ ਸੀ।
ਹਾਂ ਬਈ, ਉਦੋਂ ਇੰਨੀ ਦੱਖ ਨਹੀਂ ਦਿੰਦਾ ਸੀਗਾ ਜਿਵੇਂ ਮਤਲਬ ਵੀ ਐਂ ਬਣੂਗਾ।
ਹੂੰ।
ਬਸ ਅਸੀਂ ਲਾਈਨ ਦੇਖ ਕੇ, ਮੈਨੂੰ ਵੀ ਇੰਨਾ ਨਹੀਂ ਪਤਾ ਸੀਗਾ, ਪਹਿਲੀ ਵਾਰੀ ਘੋੜਾ ਰੱਖਣਾ ਸੀਗਾ, ਆਪਾਂ ਐਵੇਂ ਕਹਿ ਦਈਏ ਵੀ ਹਾਂ ਵੀ ਅਸੀਂ ਦੇਖ ਕੇ ਹੀ ਲਿਆ ਵੀ ਇਹ ਬਣੂਗਾ।
ਹਾਂ ਬਾਈ।
ਤੇ ਬਸ ਬਾਬੇ ਨੇ ਬਹੁਤ ਸੋਹਣਾ ਤਿਆਰ ਕਰਤਾ ਤੇ ਵਧੀਆ ਬੱਚੇ ਵੀ ਬਹੁਤ ਚੰਗੇ ਆਈ ਜਾਂਦੇ ਆ ਬਈ।
ਹੂੰ। ਹਾਂਜੀ ਬਾਈ, ਰਿਜ਼ਲਟ ਵੀ ਆਪਾਂ ਭਰਾਵਾਂ ਨੂੰ ਦਿਖਾ ਦਿਆਂਗੇ ਅੱਗੇ।
ਹਾਂ, ਹਾਈਟ ਵੀ ਚੰਗੀ ਕੱਢ ਗਿਆ ਬਈ, 68 ਇੰਚ ਹਾਈਟ ਆ।
ਠੀਕ ਹੈ ਬਾਈ।
ਹਾਂਜੀ ਬਈ।
ਠੀਕ ਹੈ ਬਾਈ। ਤੇ ਬਾਕੀ ਚਲੋ ਤੁਸੀਂ ਇਹਦੀ ਲਾਈਨ ਬਾਰੇ ਤਾਂ ਸਾਰਾ ਸਮੁੰਦਰ ਬਾਰੇ ਤਾਂ ਕਲੀਅਰ ਕਰ ਹੀ ਲਿਆ ਸੀ, ਕਨਫਰਮ ਕਰ ਲਿਆ ਸੀ ਵੀ ਉਹਦਾ ਬੱਚਾ, ਪਰ ਫਿਰ ਵੀ ਆਮ ਅਣਜਾਣ ਬੰਦੇ ਨੂੰ ਵੀ ਇਹ ਸਾਹਮਣੇ ਖੜਾ ਦੱਸਦਾ ਹੀ ਆ, ਸਾਰੀ ਦਿੱਖ ਉਹੀ ਦਿੰਦਾ ਬਾਈ ਸਮੁੰਦਰ ਵਾਲੀ।
ਹਾਂ ਬਈ, ਸਮੁੰਦਰ ਦਾ ਬੱਚਾ। ਹਾਂਜੀ। ਹਾਂਜੀ ਬਈ, ਰਾਜੂ। ਹਾਂਜੀ, ਰਾਜੂ ਦੀ ਮਾਂ ਹੈ ਇਹਦੀ ਬਈ, ਨੁਗਰੀ ਸੀਗੀ ਘੋੜੀ।
ਠੀਕ ਹੈ ਬਾਈ। ਸੋ ਬਲੱਡ ਲਾਈਨ ਬਾਈ ਦੋਨਾਂ ਪਾਸਿਆਂ ਤੋਂ ਚੰਗੀ ਆ ਗਈ ਫਿਰ, ਹਨਾ?
ਹਾਂ, ਬਹੁਤ ਚੰਗੀ ਬਲੱਡ ਲਾਈਨ ਆ ਬਈ, ਫੇਰ ਹੀ ਚੰਗਾ ਸੂੰਦਾ ਘੋੜਾ।
ਕਿਉਂਕਿ ਰਾਜੂ ਵੀ ਪੁਰਾਣਾ ਘੋੜਾ ਹੋਇਆ ਬਾਈ।
ਹਾਂ, ਮਾਂ ਦਾ ਵੀ ਵੱਡਾ ਰੋਲ ਹੁੰਦਾ ਬੱਚਿਆਂ 'ਚ।
ਹੂੰ ਹੂੰ। ਸੋ ਦੋਨੇ ਲਾਈਨਾਂ ਹੀ ਬੜੀਆਂ ਸਟਰੋਂਗ ਆ ਗਈਆਂ।
ਹਾਂਜੀ ਬਈ। ਹਾਂਜੀ ਹਾਂਜੀ ਬਈ।
ਰਵੀ ਬਾਈ, ਹੁਣ ਕਿੰਨੀ ਉਮਰ ਹੋ ਗਈ ਇਹਦੀ?
ਇਹ ਬਈ ਹੋ ਗਿਆ 4.25 ਸਾਲ ਦਾ ਹੋ ਗਿਆ।
ਅੱਛਾ, ਠੀਕ ਹੈ।
ਹਾਂਜੀ ਬਈ। ਹਾਂਜੀ।
ਰਿਜ਼ਲਟ ਕਿੰਨੇ ਕੁ ਆ ਗਏ ਤੁਹਾਡੇ ਧਿਆਨ ਦੇ ਵਿੱਚ, ਜੇ ਆਪਾਂ ਮੋਟੀ ਜੀ ਤੱਕ ਨਾਲ ਦੇਖੀਏ ਵੀ ਕਿੰਨੇ ਕੁ ਬੱਚੇ ਤੁਸੀਂ ਆਪਦੇ ਅੱਖੀ ਦੇਖ ਲਏ ਇਹਦੇ?
ਆ ਗਏ ਹੋਣੇ ਆ ਬਈ ਮੇਰੇ ਹਿਸਾਬ ਨਾਲ 30 35 40 ਦੇ ਲਮਸਮ।
ਹੂੰ
ਪੂਰੇ ਐਂ ਗਿਣੇ ਤਾਂ ਨਹੀਂ ਗਏ ਕਦੇ, ਪਰ ਆ ਗਏ ਹੋਣੇ ਆ ਇੰਨੇ।
ਹੂੰ। ਅੱਛਾ, ਠੀਕ ਹੈ ਬਾਈ।
ਹਾਂਜੀ ਬਈ।
ਤੇ ਬੱਚੇ ਸਫਾਈ 'ਚ ਵੀ ਬਹੁਤ ਆਏ ਆ ਹਨਾ?
ਬਹੁਤ ਸਫਾਈ 'ਚ।
ਆਪਦੇ ਵੀ ਇਹਦੇ ਸਪੋਟ ਨਾ ਮਾਤਰ ਹੀ ਹੈ, ਕੋਈ ਇੰਨਾ ਬਾਹਲਾ ਸ਼ਿਵਕਾ ਹੈ ਨਹੀਂ ਹਨਾ?
ਹਾਂਜੀ ਬਈ, ਸਫਾਈ 'ਚ ਵੀ ਬਹੁਤ ਆਏ ਆ ਤੇ ਬਾਕੀ ਬਾਡੀ ਬੂਡੀ ਦੇ ਬੜੇ ਚੰਗੇ ਆਏ ਆ ਬੱਚੇ, ਕੰਨ ਬੜੇ ਕੁੰਡੀਦਾਰ ਆਏ ਆ।
ਹੂੰ।
ਹਾਂਜੀ ਬਈ।
ਠੀਕ ਆ ਬਾਈ। ਇੱਕ ਬਸ਼ੇਰਾ ਤਾਂ ਆਪਣੇ ਘਰੇ ਹੀ ਖੜਾ ਬਾਈ ਇਹਦਾ, ਉਹਦੀਆਂ ਪਿੱਛੇ ਜੇ ਫੋਟੋਆਂ ਵੀ ਬੜੀਆਂ ਵਾਇਰਲ ਹੋਈਆਂ ਸੀ ਹਨਾ, ਜਦੋਂ ਰਿਜ਼ਲਟ ਦੀ ਫੋਟੋ ਤੁਸੀਂ ਪਾਈ ਸੀ।
ਆਪਣੇ ਘਰੇ ਹੀ ਆ ਬਈ ਉੱਪਰ। ਹਾਂਜੀ ਬਈ। ਹਾਂ ਬਈ, ਤਿਆਰ ਕਰੀ ਜਾਂਦੇ ਆ ਬੱਚਾ ਆਪਾਂ ਉਹ।
ਹੂੰ।
ਹਾਂਜੀ ਬਈ।
ਕਿੰਨੇ ਚਿਰ ਦਾ ਹੋ ਗਿਆ ਬਾਈ ਉਹ?
ਉਹ ਬਈ 6.25 ਮਹੀਨਿਆਂ ਦਾ ਹੋ ਗਿਆ।
ਠੀਕ ਹੈ ਬਾਈ।
ਹਾਂਜੀ ਬਈ। ਉਹ ਮੱਝੂ ਕੇ ਲਾਈਨ ਦੀ ਘੋੜੀ ਆ ਨੀਲੀ।
ਠੀਕ। ਅੱਛਾ।
ਉਹ ਆਪਣੇ ਪੰਚਕੂਲੇ ਕੰਨੀਓਂ ਆਈ ਆ ਤੇ ਚੰਬਾ ਹੀ ਸੂਈ ਸੀ ਉਹ, ਤਿੰਨ ਗੇੜੇ, ਦੋ ਗੇੜੇ ਨੁਗਰੇ ਤੋਂ, ਇੱਕ ਗੇੜੇ ਮਿਆਲਾਂ ਵਾਲੇ ਸੂਰਜ ਤੋਂ।
ਹੂੰ ਹੂੰ ਹੂੰ।
ਆਪਣੇ ਕੋਲ ਇਹਦੇ ਤੋਂ ਜਾ ਕੇ ਬੱਚਾ ਦਿੱਤਾ ਉਹਨੇ ਨੁਗਰਾ।
ਨਹੀਂ, ਫਿਰ ਉਹ ਘੋੜੀ ਆਪਾਂ ਖਾਲੀ ਲਈ ਸੀ?
ਉਹ ਬਈ ਅਸੀਂ ਲਈ ਜਦੋਂ ਉੱਥੋਂ ਭਰਾ ਕੇ ਲਿਆਂਦੀ ਸੀ ਅਸੀਂ ਸੂਰਜ ਤੋਂ, ਦੂਜੀ ਵਾਰ ਫੇਰ, ਪਹਿਲਾਂ ਸੂਈ ਸੀ ਸੂਰਜ ਤੋਂ।
ਹੂੰ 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 ਹੂੰ
ਜਦੋਂ ਘਰੇ ਆਈ ਮਤਲਬ ਘੋੜੀ ਖਾਲੀ ਨਿਕਲ ਗਈ, ਭਰਾ ਕੇ ਲਿਆਂਦੀ ਸੀ ਅਸੀਂ 20-21 ਦਿਨਾਂ ਤੋਂ ਮਤਲਬ ਹੀਟ 'ਚ ਆ ਗਈ।
ਹੂੰ
ਫੇਰ ਅਸੀਂ ਭਰਾਤੀ ਇਹਦੇ ਤੋਂ ਹੀ।
ਹੂੰ ਹੂੰ ਹੂੰ
ਮੈਂ ਕਿਹਾ ਵੀ ਨਹੀਂ ਲੈ ਕੇ ਜਾਂਦੇ ਕਿਤੇ, ਜਿਹੜਾ ਆਵੇ ਆਂਦੇ ਵੀ ਯਾਰ ਇਹਦੇ ਤੋਂ ਤੁਸੀਂ ਇਹ ਕਿਉਂ ਛੱਡਤਾ।
ਹੂੰ
ਮੈਂ ਕਿਹਾ ਕੋਈ ਨਹੀਂ, ਕਰੂਗਾ ਬਾਬਾ ਮਿਹਰ।
ਹੂੰ।
ਕਰਤੀ ਬਈ, ਬਹੁਤ ਚੰਗਾ ਬੱਚਾ ਆਇਆ।
ਹਾਂ, ਪਰ ਤਸੱਲੀਆਂ ਕਰਾਤੀਆਂ ਬਾਈ ਰਿਜ਼ਲਟ ਵਾਲੀਆਂ।
ਤਸੱਲੀਆਂ ਕਰਾਤੀਆਂ ਬਈ, ਗਰਦਨ ਗੁਰਦਨ ਬੜਾ ਚੰਗਾ ਬੱਚਾ ਆਇਆ।
ਹਾਂ, ਬਰੀਕੀਆਂ 'ਚ ਵੀ ਬੜਾ ਬਾਈ, ਬਾਕੀ ਊਂ ਵੀ ਮਜ਼ਬੂਤ ਵੀ ਆ, ਅਗਰੈਸ਼ਨ ਵੀ ਚੰਗਾ ਦਿਖਾਉਂਦਾ ਹਨਾ।
ਹਾਂ ਹਾਂ, ਬਹੁਤ ਚੰਗਾ ਬਣੂਗਾ ਬਈ, ਚੰਗਾ ਬਣੂਗਾ, ਬਹੁਤ ਚੰਗਾ ਬਈ।
ਇਹਦਾ ਬਾਈ ਫਿਰ ਵਿਚਾਰ ਫਿਰ ਅੱਗੇ ਇਹਨੂੰ ਵੀ ਤਿਆਰ ਕਰਨ ਦਾ ਬਣਾਇਆ ਮਨ?
ਬੱਚੇ ਨੂੰ ਬਈ ਤਿਆਰ ਕਰਾਂਗੇ ਕਰੀ ਤਾਂ।
ਹੂੰ, ਠੀਕ ਹੈ।
ਹਾਂ, ਬਸ ਇਹੀ ਮਾਣਾ ਕੇਰਾਂ, ਕੋਈ ਹੋਰ ਐ ਸੇਲ ਦਾ ਨਹੀਂ ਕਿ ਕੋਈ ਆ ਵੀ ਗਿਆ ਚੰਗਾ ਚਾਹਵਾਨ ਹੋਇਆ ਤਾਂ ਦੇਖ ਲਾਂਗੇ, ਬਾਕੀ ਕੇਰਾਂ ਤਿਆਰ ਕਰਦੇ ਆਂ।
ਹੂੰ ਹੂੰ, ਠੀਕ ਹੈ ਬਾਈ, ਇੱਕ ਵਾਰ ਚਲੋ ਆਪਦਾ ਜ਼ੋਰ ਲਾਇਆ ਪਿਆ ਹਨਾ ਵੀ ਜਿੰਨਾ ਟਾਈਮ ਆਪਣੇ ਕੋਲੇ ਆ ਤਾਂ ਇਹਨੂੰ ਚੰਗਾ।
ਹਾਂਜੀ ਬਈ। ਹਾਂ ਹਾਂ ਬਈ। ਹਾਂਜੀ ਹਾਂਜੀ ਬਈ, ਕੇਰਾਂ ਸਾਹਣ ਬਣਾਵਾਂਗੇ ਫੇਰ ਵੇਖਾਂਗੇ।
ਠੀਕ ਹੈ ਬਾਈ।
ਜੇ ਕੋਈ ਪਹਿਲਾਂ ਜੇ ਕੋਈ ਚੰਗੇ ਮੰਨ ਲਾ ਵੀ ਮਾਣ ਵਾਲਾ ਹੋਵੇ ਵੀ ਠੀਕ ਹੈ ਯਾਰ, ਫੇਰ ਆਪਾਂ ਕਰ ਵੀ ਲਵਾਂਗੇ, ਕੋਈ ਏਡੀ ਵੀ ਨਹੀਂ ਗੱਲ।
ਹਾਂ, ਬਿਲਕੁਲ ਬਾਈ। ਤੇ ਬਸ਼ੇਰੀਆਂ ਬਸ਼ੂਰੀਆਂ ਵੀ ਕਾਫੀ ਚੰਗੀਆਂ ਆ ਗਈਆਂ ਹੋਣੀਆਂ।
ਹਾਂ, ਬਸ਼ੇਰੀਆਂ ਵੀ ਬਹੁਤ ਚੰਗੀਆਂ ਆਈਆਂ ਬਈ।
ਅੱਛਾ, ਚੰਬੀਆਂ ਘੋੜੀਆਂ ਤੇ ਰਿਜ਼ਲਟ ਚੰਗਾ ਰਿਹਾ ਬਾਈ?
ਹਾਂਜੀ ਬਈ। ਚੰਬੀਆਂ ਤੇ ਵੀ ਚੰਗਾ ਬਈ, ਨੁਕਰੀਆਂ ਤੇ ਵੀ ਚੰਗਾ। ਛਿਪਕਾ ਬਹੁਤ ਘੱਟ ਆਉਂਦਾ ਬੱਚਿਆਂ ਦੇ, ਬਹੁਤ ਜ਼ਿਆਦਾ ਬੱਚੇ ਮਤਲਬ ਸਪੋਰਟਲੈਸ ਹੀ ਆਏ ਆ ਜ਼ਿਆਦਾਤਰ।
ਹੂੰ ਹੂੰ
ਜੇ ਕਿਸੇ ਦੇ ਆਇਆ ਵੀ ਹੈ ਛਿਪਕਾ, ਕੋਈ ਨਾ ਮਾਤਰ ਕਿਤੇ ਕੀ ਆਖਣਾ ਆ ਗਿਆ ਤਾਂ, ਪਰ ਜ਼ਿਆਦਾਤਰ ਸਪੋਰਟਲੈਸ ਹੀ ਕੱਢਦਾ ਬੱਚੇ।
ਹੂੰ।
ਹਾਂਜੀ ਬਈ।
ਬਾਕੀ ਰਵੀ ਬਾਈ, ਜੇ ਆਪਣੇ ਏਰੀਏ 'ਚ ਆਸੇ-ਪਾਸੇ ਗੱਲ ਕਰ ਲਈਏ, ਜਿਵੇਂ ਪੰਜਾਬ ਦੇ ਵਿੱਚ ਨੁਕਰੀਆਂ ਘੋੜੀਆਂ ਟਾਮੀਆਂ ਤੇ ਹੁੰਦੀਆਂ ਨੇ ਅੱਜ ਕੱਲ੍ਹ, ਪਰ ਤੁਹਾਡੇ ਇੱਧਰ ਗੰਗਾ ਨਗਰ ਵਾਲੀ ਸਾਈਡ ਹਜੇ ਕਾਫੀ ਲੋਕਾਂ ਕੋਲੇ ਚੰਗੀਆਂ ਨੁਕਰੀਆਂ ਘੋੜੀਆਂ ਹੈਗੀਆਂ।
ਹਾਂਜੀ ਬਈ। ਹਾਂ ਬਈ, ਚੰਗੀਆਂ ਘੋੜੀਆਂ ਆਪਣੇ ਇੱਧਰ ਕਰਨਪੁਰ ਪਦਮਪੁਰ ਸਾਈਡ ਚੰਗੇ ਜਾਨਵਰ ਇੱਧਰ।
ਹੂੰ, ਬਿਲਕੁਲ ਬਾਈ।
ਹਾਂਜੀ ਬਈ।
ਮੰਨ ਲਓ ਨੁਕਰਾ ਜਾਨਵਰ ਇਹਨਾਂ ਨੇ ਸਾਂਭਿਆ ਹੋਇਆ, ਪੰਜਾਬ 'ਚ ਤਾਂ ਥੋੜ੍ਹਾ ਜਿਹਾ ਦੇਖਦੇ ਹਾਂ ਵੀ।
ਸਾਂਭਿਆ ਬਈ। ਮਾਰਵਾੜੀ ਦਾ ਥੋੜ੍ਹਾ ਜਿਹਾ ਘੱਟ ਆ ਇੱਧਰ, ਚੰਬੇ ਨੁਕਰੇ ਇਹ ਜ਼ਿਆਦੇ ਆ।
ਹਾਂ ਹਾਂ, ਬਿਲਕੁਲ ਬਾਈ।
ਹਾਂਜੀ ਬਈ।
ਕਈ ਅਸੀਂ ਵੀ ਪਿੱਛੇ ਜਿਹੇ ਇੱਕ ਘੋੜੀ ਇੱਧਰੋਂ ਲੈ ਕੇ ਗਏ ਸੀ ਤੇ ਬਾਕੀ ਦੇਖਿਆ ਉਦੋਂ ਵੀ ਇੱਧਰ ਗੇੜਾ ਗੂੜਾ ਕੱਢਿਆ ਸੀ, ਚੰਗੀਆਂ ਘੋੜੀਆਂ ਨੇ ਬਾਈ ਨੌਕਰੀਆਂ ਨੇ।
ਹਾਂਜੀ ਬਈ। ਹਾਂ ਹਾਂ, ਨਹੀਂ ਨਹੀਂ, ਚੰਗੇ ਜਾਨਵਰ ਹੈਗੇ ਬਈ।
ਬਿਲਕੁਲ ਬਾਈ। ਤੇ ਬਾਕੀ ਫੀਸ ਬਾਈ ਕਿੰਨੀ ਰੱਖਤੀ ਰਵੀ ਫਿਰ ਇਹਦੀ?
ਫੀਸ ਬਈ 15,000 ਰੱਖੀ ਹੈ ਬਾਦਲ ਦੀ।
ਫੀਸ ਬੜੀ ਫਿਰ ਘੱਟ ਰੱਖੀ ਹੈ।
ਫੀਸ ਬਈ ਐਂ ਆ ਵੀ ਕੋਈ ਵੀ ਬੰਦਾ ਹਨਾ ਸੋਚਦਾ ਯਾਰ ਅਗਲੇ ਦਾ ਦੂਰੋਂ ਵੀ ਆਉਂਦਾ ਹਨਾ, ਕਿਰਾਇਆ ਕਰੂਇਆ ਬਹੁਤ ਮਹਿੰਗਾ ਪੈ ਜਾਂਦਾ ਕੰਮ, ਜਾਇਜ਼ ਜੀ ਫੀਸ ਆ।
ਹੂੰ ਹੂੰ
ਜੇ ਕੋਈ ਮਤਲਬ ਬੰਦਾ ਜਮਾਂ ਹੀ ਨਾ ਸਰਦਾ ਹੋਵੇ, ਆਪਾਂ ਉਹਨੂੰ ਵੀ ਨਹੀਂ ਕਦੇ ਨਾਰਾਜ਼ ਕਰਿਆ ਗਾ।
ਹਾਂ
ਕੋਈ ਐ ਨਾ ਸੋਚੇ ਵੀ 15,000 ਵੀ ਨਹੀਂ ਦਿੱਤਾ ਜਾਂਦਾ ਗਾ, ਕੋਈ ਚੱਕਰ ਵਾਲੀ ਗੱਲ ਨਹੀਂ ਗੀ, ਬੰਦਾ ਕੋਈ ਨਾਰਾਜ਼ ਨਹੀਂ ਹੋਣਾ ਚਾਹੀਦਾ ਗਾ।
ਹੂੰ, ਠੀਕ ਹੈ ਬਾਈ।
ਹਾਂ, ਕੋਈ ਪੈਸਿਆਂ ਪੂਸਿਆਂ ਵਾਲਾ ਆਪਾਂ ਨੂੰ ਐਡਾ ਬਾਹਲਾ ਲਾਲਚ ਹੈ ਨਹੀਂ ਗਾ ਵੀ 15,000 ਫੀਸ ਆਪਾਂ ਉਸ ਹਿਸਾਬ ਨਾਲ ਰੱਖੀ ਹੈ ਵੀ ਹਰੇਕ ਬੰਦੇ ਦੇ ਹਿਸਾਬ 'ਚ ਆ ਜੇ ਕੰਮ।
ਫੀਸ ਤਾਂ ਮੰਨ ਲਓ। ਹੂੰ, ਹਿਸਾਬ 'ਚ ਬਸ ਉਹ ਸ਼ੌਂਕੀਆ ਤੌਰ ਜੇ ਤੇ ਤੁਰੇ ਆਉਣੇ ਹੋ ਬਸ।
ਹਾਂ ਹਾਂ ਹਾਂ।
ਠੀਕ ਹੈ ਬਾਈ। ਤੇ ਬਾਕੀ ਤੋਰੇ ਤੂਰੇ ਦੇ ਹੱਕ ਨੂੰ ਘੋੜਾ ਬਹੁਤ ਚੰਗਾ ਬਾਈ।
ਹਾਂ ਬਈ, ਤੁਰਦਾ ਵਧੀਆ।
ਇੱਕ ਤਾਂ ਹੁੰਦਾ ਆਮ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਘੋੜੇ ਅੰਦਰ ਹੀ ਖੜ੍ਹੇ ਆ ਕਮਰਿਆਂ ਦੇ ਵਿੱਚ, ਚਲੋ ਜਾਂ ਜਦੋਂ ਘੋੜੀ ਮੇਟ ਕਰਾਉਣ ਕੋਈ ਲੈ ਕੇ ਆਉਂਦਾ ਉਦੋਂ ਹੀ ਘੋੜੇ ਬਾਹਰ ਨਿਕਲਦੇ ਆ ਹਨਾ।
ਹਾਂ ਬਈ, ਉਹ ਤਾਂ। ਹਾਂਜੀ ਹਾਂਜੀ ਹਾਂਜੀ।
ਤੇ ਆਮ ਤੁਸੀਂ ਦੇਖਿਆ ਵੀ ਵੀਡੀਓ ਵੂਡੀਓ ਤੁਸੀਂ ਪਹਿਲਾਂ ਵੀ ਪਾਉਣੇ ਰਹਿੰਦੇ ਹੋ ਤੇ।
ਹਾਂ ਬਈ, ਆਪਾਂ ਨੂੰ ਸ਼ੌਂਕ ਆ ਚੜ੍ਹਨ ਦਾ, ਚਾਲ ਵਾਲੀ ਘੋੜੀ ਵੀ ਆਪਣੇ ਕੋਲੇ, ਉਹ ਵੀ ਚੰਗਾ ਤੁਰਦੀ ਹੈ।
ਹੂੰ,
ਹਨੂੰਮਾਨਗੜ੍ਹ ਗੰਗਾ ਨਗਰ ਫਸਟ ਆਈ ਸੀ।
ਠੀਕ ਹੈ ਬਾਈ।
ਹਾਂਜੀ ਬਈ, ਅਤੇ ਘੋੜਾ ਬਸ ਜਦੋਂ ਟਾਈਮ ਲੱਗਦਾ ਬਈ ਚੜ੍ਹਦੇ ਹੀ ਆ ਫਿਰ।
ਹੂੰ, ਤੁਹਾਡੇ ਬਾਕੀ ਬਾਈ ਰਾਹ ਰੂ ਇੱਧਰ ਹੈਗੇ ਆ ਵਧੀਆ ਤੁਰਨ ਨੂੰ ਜਾਂ?
ਹਾਂਜੀ। ਹਾਂ, ਰਾਹ ਰੂ ਹੈਗੇ ਆ ਬਈ, ਕੱਚੇ ਰਾਹ ਹੈਗੇ ਆ।
ਹੂੰ, ਠੀਕ ਹੈ।
ਹਾਂਜੀ।
ਬਾਕੀ ਚਲੋ ਊਂ ਵੀ ਆਪਾਂ ਦੇਖਿਆ ਵੀਡੀਓ ਦੇ ਵਿੱਚ ਘੋੜਾ ਜਦੋਂ ਕਾਠੀ ਕੁਠੀ ਲੱਗੇ ਤੋਂ ਤੁਰਦਾ ਜਾਂ ਉਦੋਂ ਵੀ ਬਹੁਤ ਚੰਗਾ ਤੁਰਦਾ ਹਨਾ, ਆਪਦੇ ਆਪ 'ਚ ਕਸਾ ਤੇ ਐ ਥਕੇਵਾਂ ਨਹੀਂ ਮੰਨਦਾ।
ਨਹੀਂ ਨਹੀਂ, ਬਹੁਤ ਚੰਗਾ, ਪੂਰਾ ਜ਼ੋਰ ਲਾਉਂਦਾ ਬਈ।
ਆਪਾਂ ਕਿੰਨੇ ਚਿਰ ਤੋਰੀ ਫਿਰੇ ਆ ਘੋੜੇ ਨੂੰ।
ਥਕੇਵਾਂ ਤਾਂ ਬਈ ਐਂ ਨਾ, ਜੇ ਹੁਣ ਆਪਾਂ ਅੰਦਰੋਂ ਹੀ ਨਾ ਕੱਢਿਆ ਹੋਊਗਾ, ਉਹਨੇ ਤਾਂ ਥਕੇਵਾਂ ਮੰਨਣਾ ਹੀ ਹੈ।
ਹੂੰ
ਜਿਹੜਾ ਜਾਨਵਰ ਦੀ ਪ੍ਰੈਕਟਿਸ ਹੈ, ਉਹ ਫਿਰ ਉਹਦੀ ਸਟੈਮਨਾ ਬਣ ਜਾਂਦੀ ਹੈ, ਥਕੇਵਾਂ ਤਾਂ ਨਹੀਂ ਮੰਨਦਾ ਗਾ।
ਹੂੰ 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 ਬਿਲਕੁਲ ਬਾਈ।
ਹਾਂ।
ਤੇ ਇੱਕ ਜਿਹੜਾ ਆਪਾਂ ਦੂਜਾ ਮਾਰਵਾੜੀ ਵਿਸ਼ੇਰਾ, ਉਹਦੇ ਬਾਰੇ ਵੀ ਦੱਸ ਦਿਓ ਲੈਣ ਦੇ।
ਹਾਂਜੀ ਬਈ, ਉਹਦਾ ਨਾਮ ਹੈ ਬਈ ਜੈਮਸਨ। ਹਾਂਜੀ ਬਈ, ਸ਼ੈਨਵਾਜ ਘੋੜੇ ਦਾ ਬੱਚਾ, ਦਿਲਸ਼ਾਨ ਦਾ ਪੋਤਾ, ਫੂਲ ਸਿੰਘ ਵਾਲੇ ਦਾ।
ਠੀਕ ਹੈ ਬਾਈ।
ਹਾਂਜੀ ਬਈ, ਮਾਂ ਉਹਦੀ ਗੋਲਡਨ ਸਟਾਰ ਦੀ ਹੈ।
ਹੂੰ
ਮਾਂ ਵੀ ਪੰਜ ਕਲਿਆਣ ਆ ਬਈ, ਪਿਓ ਵੀ, ਦਾਦਾ ਵੀ, ਸਾਰਾ ਖਾਨਦਾਨ ਬਹੁਤ ਚੰਗੇ ਖਾਨਦਾਨ ਦਾ ਘੋੜਾ ਬਈ।
ਹੂੰ ਹੂੰ ਹੂੰ
ਬਰੀਕੀ ਬੜੀ ਹੈ, ਬੱਚੇ ਵੀ ਦੋ ਬਸ਼ੇਰੀਆਂ ਆਈਆਂ, ਬਹੁਤ ਚੰਗੀਆਂ ਆਈਆਂ।
ਹੂੰ ਹੂੰ ਠੀਕ ਹੈ ਬਾਈ। ਆਪਦੀ ਮਾਰਕਿੰਗ ਇਹਦੀ ਮੱਥੇ ਪਟਾ, ਤਿੰਨ ਪੈਰ ਚਿੱਟੇ ਤੇ ਕੰਨ ਬੜਾ ਜ਼ਿਆਦਾ ਛੋਟਾ ਬਾਈ,
ਹਾਂਜੀ ਬਈ, ਤਿੰਨ ਪੈਰ ਚਿੱਟੇ ਆ ਬਈ। ਹਾਂਜੀ ਬਈ, ਕੰਨ ਬਹੁਤ ਬਰੀਕੀ ਹੈ ਬਈ, ਕੰਨ ਤਾਂ ਪੂਰਾ ਸਿਰਾ ਹੀ ਹੈ।
ਕੁੰਡੀ ਵੀ ਪੂਰੀ ਫੁੱਲ ਆ,
ਹਾਂ, ਕੁੰਡੀ ਵੀ ਪਤਲਾ ਵੀ ਹੈ ਕੰਨ ਬਈ।
ਪਤਲਾ ਵੀ ਆ। ਇੱਕ ਆਪਾਂ ਨਹੀਂ ਦੇਖਦੇ ਆ ਵੀ ਕਈ ਵਾਰੀ ਕਿਸੇ ਜਾਨਵਰ ਦਾ ਕੰਨ ਆ ਜਿਹੜਾ ਮਾਰਵਾੜੀ ਦੇ ਵਿੱਚ ਜ਼ਿਆਦਾ ਕਈ ਵਾਰ ਉੱਪਰ ਚੜ ਜਾਂਦਾ, ਓਵਰਲੈਪ ਹੋ ਜਾਂਦਾ, ਪਰ ਇਹ ਜਮਾਂ ਟਿਕਾਣੇ ਤੇ ਖੜਾ ਹੋਣਾ।
ਹਾਂ ਹਾਂ, ਨਹੀਂ ਐ ਬਈ ਜਮਾਂ ਐ ਟੱਕਰ ਨਾਲ ਟੱਕਰ ਲਾਉਂਦਾ।
ਹੂੰ ਤੇ ਜਦੋਂ ਆਪਾਂ ਵੀਡੀਓ ਬਣਾਉਣ ਤੋਂ ਪਹਿਲਾਂ ਤੁਸੀਂ ਮੈਨੂੰ ਰਿਜ਼ਲਟ ਦਿਖਾਇਆ ਸੀ, ਇਹਦੀ ਇੱਕ ਬੱਚੀ ਬਹੁਤ ਜ਼ਿਆਦਾ ਸ਼ਾਨਦਾਰ ਆਈ ਹੈ ਬਾਈ।
ਹਾਂਜੀ ਬਈ। ਹਾਂ, ਬਹੁਤ ਚੰਗੀ ਬੱਚੀ ਸੀ ਬਈ ਉਹ।
ਉਹਦੇ ਵੀ ਕੀ ਕਹਿਣੇ ਆ, ਜੇ ਆਪਾਂ ਕਿਸੇ ਚੰਗੇ ਬਰੀਡਰ ਨੂੰ ਪੂਰੇ ਕਹਿੰਦੇ ਕਹਾਉਂਦੇ ਨੂੰ ਫੋਟੋ ਭੇਜਣੀ ਹੋਵੇ, ਮੈਂ ਕਹਿਣਾ ਬੰਦਾ ਦੇਖ ਕੇ ਹੀ ਹਿੱਲ ਜੂਗਾ, ਵੀਡੀਓ ਦੇਖ ਕੇ ਅਗਲਾ ਕੋਈ ਯਾਰ ਆਹ ਕੀ ਸੱਪ ਨਵਾਂ ਹੀ ਕੱਢਿਆ ਪਿਆ ਨਾ।
ਹਾਂਜੀ ਹਾਂਜੀ ਬਈ, ਹਿੱਲ ਜੂਗਾ ਬਈ। ਹਾਂਜੀ ਬਈ, ਆਪਾਂ ਲਾ ਦਿਆਂਗੇ ਵਿੱਚ, ਮੈਂ ਤੁਹਾਨੂੰ ਭੇਜ ਦੂੰਗਾ ਫੋਟੋ।
ਹਾਂ ਬਿਲਕੁਲ ਬਾਈ, ਤੇ ਬੰਦਾ ਯਕੀਨ ਨਹੀਂ ਕਰੂਗਾ ਵੀ ਇੰਨਾ ਚੰਗਾ ਰਿਜ਼ਲਟ ਘੋੜੇ ਨੇ ਦਿੱਤਾ।
ਹਾਂਜੀ ਹਾਂਜੀ ਬਈ।
ਤੇ ਇੱਕ ਹੋਰ ਬਾਈ ਇਹ ਮੇਰਾ ਖਿਆਲ ਆ ਕਮੈਤ ਜੀ ਘੋੜੀ ਮਗਰ
ਹਾਂਜੀ ਬਈ, ਉਹ ਘੋੜੀ ਦਾ ਕੰਨ ਵੀ ਨਹੀਂ ਐਡਾ ਚੰਗਾ ਗਾ।
ਕੰਨ ਵੀ, ਘੋੜੀ ਵੀ ਥੋੜੀ ਜਿਹੀ ਦੇਖੋ ਫਰੰਟ ਤੋਂ ਜਿਵੇਂ ਫੋਟੋ ਭਰਾਵਾਂ ਨੂੰ ਦਿਖ ਜੂਗੀ, ਥੋੜੀ ਜਿਹੀ ਹਲਕੀ ਆ ਘੋੜੀ ਤੇ ਪਰ ਉਹਦਾ ਵੀ ਰਿਜ਼ਲਟ ਦੇਖੋ ਕਿੰਨਾ ਸੋਹਣਾ ਆਇਆ ਉਹਦੇ ਤੇ।
ਹਾਂਜੀ, ਹਲਕੀ ਹੈ ਬਈ, ਬਹੁਤ ਬਹੁਤ ਚੰਗੀ ਬੱਚੀ ਹੈ ਬਈ ਉਹ ਵੀ।
ਹੋਰ ਬੱਚੇ ਬਾਈ ਫਿਰ ਇਹਦੇ ਇੱਕ ਦੋ ਹੋਰ ਵੀ ਆਏ?
ਨਹੀਂ ਬਈ, ਹੁਣ ਆਪਣੇ ਕੋਲੇ ਘੋੜੀ ਸੂਣ ਵਾਲੀ ਹੈ, ਚਾਲ ਵਾਲੀ ਹੈ ਜਿਹੜੀ ਆਪਣੇ ਕੋਲੇ ਕਮੈਤ ਆ, ਉਹਦਾ ਰਹਿ ਗਿਆ 17 ਤਰੀਕ ਨੂੰ, ਮਤਲਬ 2 ਮਹੀਨੇ ਰਹਿ ਜਾਣਗੇ।
ਹੂੰ ਹੂੰ ਹੂੰ
ਹਾਂਜੀ, 2 ਕੁ ਮਹੀਨਿਆਂ ਦੇ ਲਮਸਮ ਹੀ ਹੈ ਬਸ ਉਹਦੇ। ਉਸ ਤੋਂ ਬਾਅਦ 5-7 ਘੋੜੀਆਂ ਆਪਣੇ ਇੱਥੇ ਸੂਣ ਵਾਲੀਆਂ ਏਰੀਏ 'ਚ ਉਹਦੀਆਂ, ਉਹਦੇ ਬਰੋਬਰ ਜਿਹੀ 2 ਕੁ ਮਹੀਨਿਆਂ ਤੱਕ।
ਠੀਕ ਹੈ ਬਾਈ। ਠੀਕ ਹੈ ਬਾਈ। ਤੇ ਅੱਛਾ, ਇਹ ਕਿਹੜੇ ਪਾਸਿਓਂ ਲਿਆ ਸੀ ਬਾਈ ਆਪਾਂ?
ਹਾਂਜੀ। ਇਹ ਬਈ ਆਪਣਾ ਮਿੱਤਰ ਆ ਉੱਧਰ ਸੰਦੀਪ, ਉਹਨੇ ਦਵਾਇਆ ਸੀ, ਮਾਮ ਕੈਥਲ ਦੇ ਆ, ਉਹਨਾਂ ਤੋਂ ਲਿਆ ਸੀ।
ਹੂੰ ਠੀਕ ਹੈ। ਜਿੰਨਾ ਬੰਦਿਆਂ ਦੇ ਬਾਈ ਘਰੇ ਜੰਮਿਆ ਸੀ ਆਪਾਂ ਡਾਇਰੈਕਟ ਉਹਨਾਂ ਤੋਂ ਹੀ ਲਿਆ?
ਹਾਂਜੀ। ਉਹ ਜਸਵਿੰਦਰ ਅਟਵਾਲ ਆ ਬਈ, ਉਹਨਾਂ ਦੇ ਘਰੇ ਜੰਮਿਆ ਸੀਗਾ ਇਹ।
ਹੂੰ ਉੱਥੋਂ ਹੀ ਲਿਆ ਆਪਾਂ ਸਿੱਧਾ।
ਬਸ ਉੱਥੋਂ ਹੀ ਸਮਝ ਲਓ ਬਈ, ਉੱਧਰੋਂ ਉਹਨਾਂ ਤੋਂ ਹੀ ਗਾਂਹ ਦਵਾਇਆ ਉਹਨਾਂ ਨੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਬਈ।
ਤੇ ਬਾਕੀ ਉਮਰ ਦੇ ਵਿੱਚ ਬਾਈ ਕਿੰਨਾ ਹੋ ਗਿਆ ਇਹ?
ਉਮਰ 'ਚ ਬਈ ਇਹ 4 ਦੰਦ ਲੱਗਿਆ।
ਚਾਰ ਦੰਦ।
ਹਾਂਜੀ ਬਈ, ਹਾਈਟ 63.5 ਇੰਚ ਹੈ ਬਈ।
ਹਾਈਟ ਕਿੰਨੀ ਕਰ ਗਿਆ? ਠੀਕ ਹੈ।
ਹਾਂਜੀ।
ਇਹਦੀ ਫੀਸ ਫਿਰ ਕਿੰਨੀ ਰੱਖੋਗੇ?
15,000 ਹੀ ਬਈ ਇਹਦੀ ਵੀ।
15,000 ਹੀ ਇਹਦੀ।
ਹਾਂਜੀ ਹਾਂਜੀ ਬਈ, ਬਰਾਬਰ ਹੀ ਰੱਖਤੀ ਬਈ, ਜਿਹੜਾ ਮਰਜ਼ੀ ਪਸੰਦ ਕਰ ਲਏ ਅਗਲਾ।
ਠੀਕ ਹੈ, ਬਰਾਬਰੀ ਰੱਖ ਕੇ ਚੱਲਿਓ ਦੋਨਾਂ ਕੋਲੇ। ਠੀਕ ਹੈ। ਨਹੀਂ ਆਮ ਕੀ ਹੁੰਦਾ ਬਾਈ, ਕੀੜਾ ਭਰਾਵਾਂ ਦੇ ਮੰਨ ਲਓ ਅਗਲਾ ਕਹਿੰਦਾ ਯਾਰ ਵੀ ਮਾਰਵਾੜੀ ਦੀ ਤਾਂ ਫੀਸ ਵੱਧ ਹੋਣੀ ਚਾਹੀਦੀ ਹੈ ਨੁਕਰੇ ਦੀ, ਆਮ ਤੌਰ ਤੇ ਇਹੀ ਦੇਖਦੇ ਆ ਨਾ ਆਪਾਂ, ਨੁਕਰੇ ਨੂੰ ਥੋੜਾ ਫੀਸ ਵਾਲੇ ਪਾਸਿਓਂ ਘੱਟ ਚੱਲਦਾ ਉੱਥੇ ਸਿਸਟਮ ਉਹਦਾ ਰੱਖਿਆ।
ਹਾਂ ਹਾਂ ਹਾਂ। ਨਹੀਂ ਨਹੀਂ, ਉਹ ਬਈ ਉਹ ਤਾਂ ਐਵੇਂ ਇੱਕ ਠੀਕ ਹੈ ਵੀ ਵੇਖੋ ਵੇਖੀ ਜਿਵੇਂ ਆਪਦੇ ਮਨ ਦੀ ਤਸੱਲੀ ਹੈ ਬਈ, ਆਪਾਂ ਤਾਂ ਜਾਇਜ਼ ਜੀ ਜਿੰਨੀ ਲੱਗਦੀ ਹੈ ਆਪਾਂ ਨੂੰ ਉਨੀ ਕੁ ਠੀਕ ਹੈ ਬਸ।
ਹੂੰ ਹੂੰ ਫਿਰ 15,000 ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਐਡਾ ਚੰਗਾ ਘੋੜਾ ਕੋਈ ਹੋਰ ਛੱਡਦਾ ਹੋਣਾ ਮਾਰਵਾੜੀ।
ਹਾਂ। ਹਾਂ ਹਾਂ, ਸਹੀ ਹੈ ਗੱਲ ਬਈ, ਉਹ ਤਾਂ ਹੈ ਹੀ, 50,000 ਤੋਂ ਘੱਟ ਤਾਂ ਹੈ ਨਹੀਂ ਕਿਸੇ ਘੋੜੇ ਦੀ ਫੀਸ।
ਬਾਕੀ ਜਿਹੜੀ ਮੇਰੇ ਬਾਹਲੀ ਦਿਲ ਨੂੰ ਲੱਗੀ ਗੱਲ, ਘੋੜਾ ਵੀ ਦੇਖੋ ਮੈਂ ਦੇਖਿਆ ਵੀ ਚੰਗਾ ਲੱਗਿਆ, ਪਰ ਉਹ ਬਸ਼ੇਰੀ ਮੇਰੇ ਬਹੁਤ ਦਿਲ ਨੂੰ ਖੁੱਭੀ ਬਾਈ।
ਬਈ ਬਹੁਤ ਚੰਗੀ ਵਛੇਰੀ ਹੈ, ਬਹੁਤ ਚੰਗੀ ਵਛੇਰੀ ਹੈ ਜਿੰਨੀ ਵੀ ਕਹਿ ਦਈਏ ਬਈ।
ਮੈਂ ਉਹ ਯਾਰ ਰਿਜ਼ਲਟ ਬਹੁਤ ਘੱਟ ਦੇਖਿਆ। ਬਿਲਕੁਲ ਬਾਈ। ਤੇ ਹੋਰ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਡਾ ਮਨ ਦੇ ਵਿੱਚ ਧਾਰਿਆ ਹੋਇਆ ਵੀ ਘੋੜਿਆਂ ਨੂੰ ਲੈ ਕੇ ਬਾਈ?
ਘੋੜਿਆਂ ਨੂੰ ਤਾਂ ਬਈ ਇਹੀ ਹੈ ਬਸ ਵੀ ਕੋਈ ਬੱਚਾ ਜਿਵੇਂ ਗਾਂਹ ਕੋਈ ਨਾ ਕੋਈ ਘੋੜਾ ਬੱਚੇ ਬੁੱਚੇ ਤਿਆਰ ਕਰੀ ਜਾਣੇ ਆ, ਕੋਈ ਵਛੇਰੀ ਤਿਆਰ ਕਰ ਲਈ, ਬਸ ਐਂ ਤਿਆਰ ਕਰਕੇ ਹੀ ਵੇਚਣੇ ਆ ਆਪਾਂ ਘਰੋਂ, ਲੈ ਵੇਚ ਨਹੀਂ ਕਰਦੇ ਗੇ ਆਪਾਂ।
ਮੰਨ ਲਓ ਬਰੀਡਿੰਗ ਤੇ ਹੀ ਜ਼ਿਆਦਾ ਜ਼ੋਰ ਆ।
ਹਾਂ, ਉਹ 'ਚ ਵੀ ਬਈ ਕਾਰਨ ਆ ਅਸਲ ਤਾਂ ਉਹਦੇ 'ਚ ਇਹ ਕਾਰਨ ਆ ਵੀ ਮਤਲਬ ਆਪਾਂ ਲੈ ਕੇ ਵੇਚਾਂਗੇ, ਲੁੱਕ ਸ਼ਿਪ ਹੁੰਦਾ ਬਈ, ਵਪਾਰ ਆ ਗਿਆ, ਵਪਾਰ 'ਚ ਗੱਪ ਵੀ ਮਾਰਨੇ ਪੈਂਦੇ ਆ, ਪੜਦੇ ਦਾ ਹੁੰਦਾ ਹਨਾ, ਆਪਣੇ ਤੋਂ ਉਹ ਕੰਮ ਹੁੰਦਾ ਨਹੀਂ ਬਈ।
ਵਪਾਰ ਤਾਂ ਬਾਈ ਜਿਵੇਂ ਕਹਿੰਦੇ ਹੁੰਦੇ ਆ ਪੜਦੇ ਦਾ ਹੀ ਹੁੰਦਾ ਹਨਾ।
ਆਪਣੇ ਤਾਂ ਘਰੇ ਖੜਾ, ਮੈਂ ਕਹਦਾ ਵੀ 15 ਲੱਖ ਦਾ ਵੇਚਣਾ ਜਾਂ 10 ਦਾ ਵੇਚਣਾ ਜਾਂ 5 ਦਾ ਵੇਚਣਾ, ਆਪਾਂ ਠੋਕ ਕੇ ਵੇਚਣਾ, ਨਾ ਵਿਕੂਗਾ ਤਾਂ ਤਿਆਰ ਕਰ ਲਾਂਗੇ ਆਪਦਾ। ਹਾਂ
ਬਿਲਕੁਲ ਬਾਈ, ਜਿਹੜੀ ਚੀਜ਼ ਮੰਨ ਲਓ ਜਿਹੜਾ ਕੋਈ ਬੱਚਾ ਆਪਣੇ ਘਰੇ ਜੰਮਿਆ ਹੁੰਦਾ ਉਹਦੇ ਬਾਈ ਆਪਾਂ ਫਿਰ ਠੋਕ ਕੇ ਪੈਸੇ ਵੀ ਮੰਗ ਸਕਦੇ ਹੁੰਦੇ ਆ।
ਹਾਂ ਬਈ, ਠੋਕ ਕੇ ਮੰਗ ਸਕਦੇ ਹਾਂ ਬਈ, ਇਹਦੇ 'ਚ ਕੋਈ ਉਹ ਨਹੀਂ ਗਾ ਵੀ ਆਪਾਂ ਮੰਨ ਲਾ ਵੀ ਝੂਠ ਵਾਲੀ ਗੱਲ ਹੈ ਨਹੀਂ ਗੀ। ਜਿਹੜੀ ਚੀਜ਼ ਆਪਣੀ ਆਪਾਂ ਉਹਦਾ ਬਈ ਕਿੰਨੇ ਮਰਜ਼ੀ ਮੰਗੀਏ।
ਉਹ ਤਾਂ ਬਾਈ ਫਿਰ ਆਇਆ ਨਾ ਉੱਥੇ।
ਕੋਲੇ ਘੋੜਾ ਆਪਣੇ ਘੋੜੀਆਂ ਰੱਖੀਆਂ 4-5 ਘਰੇ ਘੋੜੇ ਆ ਆਪਣੇ ਘੋੜਿਆਂ ਦੇ ਵਿੱਚ
ਉੱਥੇ ਤਾਂ ਰਵੀ ਆਇਆ ਨਾ ਬਾਈ, ਬੰਦਾ ਇੱਕ ਥਾਪੜ ਕੇ ਗਾਰੰਟੀ ਵੀ ਦੇ ਦੂ। ਜਿਹੜੀ ਚੀਜ਼ ਆਪਾਂ ਕੋਈ ਪਿੱਛੇ ਤੋਂ ਲੈ ਕੇ ਆਏ ਆ ਬਾਈ, ਉਹਦੇ ਬਾਰੇ ਆਪਾਂ ਕੀ ਦੱਸ ਦਿਆਂਗੇ ਹਨਾ।
ਥਾਪੜ ਕੇ ਬਈ। ਸਹੀ ਹੈ ਗੱਲ ਬਈ, ਸਾਰਾ ਆਪਣੇ ਕੋਲੇ ਜੰਮਦੇ ਤੋਂ ਲੈ ਕੇ ਸਾਰਾ ਬੈਕਗ੍ਰਾਉਂਡ ਹੁੰਦਾ ਬੱਚੇ ਦਾ ਬਈ।
ਆਪਾਂ ਨੂੰ ਝੂਠ, ਹਾਂ, ਜਾਂ ਆਪਾਂ ਮੰਨ ਲਓ ਵੀ ਆਪਾਂ ਝੂਠ ਨਾ ਮਾਰਾਂਗੇ, ਪਿੱਛੇ ਤੋਂ ਆਪਾਂ ਨੂੰ ਕਿਸੇ ਨੇ ਝੂਠ ਕਹਿ ਕੇ ਦੇਤਾ ਬਾਈ, ਕੱਲ੍ਹ ਨੂੰ ਉਹ ਗੱਲ ਦੇਣੀ ਪੈ ਜੇ ਹਨਾ।
ਸਹੀ ਹੈ ਗੱਲ ਬਈ, ਦੇਣੀ ਪੈ ਜਾਂਦੀ ਹੈ, ਸਹੀ ਹੈ ਗੱਲ ਬਈ।
ਬਾਕੀ ਇਸ ਗੱਲ ਦੇ ਚੱਕਰ 'ਚ ਬਾਈ ਅੱਜ ਕੱਲ੍ਹ ਨਵੇਂ ਮੁੰਡੇ ਬਹੁਤ ਗੁੰਮਰਾਹ ਹੁੰਦੇ, ਜਿਨ੍ਹਾਂ ਨੂੰ ਨਵਾਂ ਨਵਾਂ ਸ਼ੌਂਕ ਉੱਠਿਆ ਹੁੰਦਾ ਉਹ ਕਿਸੇ ਚੰਗ।
ਹੁੰਦੇ ਆ ਬਈ, ਹੁੰਦੇ ਆ। ਹਾਂ ਬਈ, ਕਹਿ ਦਿੰਦੇ ਆ ਵੀ ਬੜਾ ਤਗੜਾ ਕੰਮ ਆ ਇਹ, ਲੈ ਲਓ ਵੇਚ ਲਓ, ਪਰ ਬਈ ਘੋੜੀਆਂ ਲੈ ਵੇਚ ਕੇ ਇਹਨਾਂ 'ਚ ਬਹੁਤ ਜਾਨਵਰ ਆ ਬਈ ਯਾਰ, ਇਹਦੇ ਹੁਣ ਅੰਦਰ ਦਾ ਮੰਨ ਲਓ ਵੀ ਚੱਲ ਆਪਾਂ ਲੈ ਲਈ, ਕੋਈ ਅੰਦਰ ਦਾ ਨੁਕਸ ਰਹਿ ਗਿਆ, ਡਾਕਟਰ ਡੂਕਟਰ ਵੀ ਕਈ ਵਾਰੀ ਬਈ ਮਤਲਬ ਹੁੰਦੇ ਆ, ਜਿਹੜੇ ਬੰਦੇ ਐਜ ਹੁੰਦੇ ਆ ਉਹ ਸਾਰੀ ਸੈਟਿੰਗ ਕਰ ਲੈਂਦੇ ਆ, ਉਹ ਫਿਰ ਨਵਾਂ ਬੰਦਾ ਐ ਰਗੜਿਆ ਜਾਂਦਾ।
ਹਾਂ ਹਾਂ। ਹੂੰ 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 ਰਗੜਿਆ ਜਾਂਦਾ ਬਾਈ।
ਹਾਂ, ਜੇ ਇੱਕ ਅੱਧੀ ਘੋੜੀ ਚੰਗੀ ਲਓ ਜਾਂ 4 ਲੈ ਲਓ, 5 ਲੈ ਲਓ, ਆਪਦੀਆਂ ਰੱਖੋ, ਵਧੀਆ ਬਰੀਡਿੰਗ ਕਰੋ, ਬੱਚੇ ਵੇਚੋ ਬਈ।
ਹੂੰ ਹੂੰ।
ਹਾਂ,
ਤੇ ਹੁਣ ਬਾਈ ਕਿੰਨੀਆਂ ਘੋੜੀਆਂ ਨੇ ਨਾਲ ਫਾਰਮ ਤੇ?
ਆਪਣੇ ਕੋਲੇ ਬਈ ਇੱਕ ਤਾਂ ਵਛੇਰੀ ਹੈ ਪ੍ਰਭਾਤ ਦੀ, ਤੇ ਇੱਕ ਨੁਕਰੀ ਘੋੜੀ ਹੈ, 2 ਨੀਲੀਆਂ ਬਈ, ਤੇ ਇੱਕ ਲਾਲ ਕਮੈਤ ਆ।
ਹੂੰ ਹੂੰ। ਠੀਕ ਹੈ ਬਾਈ।
ਹਾਂਜੀ ਬਈ,
ਠੀਕ ਹੈ ਵੀਰੇ। ਤੇ ਬਾਕੀ ਦੋਨਾਂ ਦਾ ਹੀ?
ਸਾਰੇ 8 ਜਾਨਵਰ ਆ ਬਈ ਆਪਣੇ ਕੋਲੇ ਹੁਣ ਘਰੇ, 2 ਘੋੜੇ ਆ।
ਅੱਛਾ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂਜੀ ਬਈ।
ਤੇ ਬਾਈ ਇਹ ਮੰਨ ਲਓ ਮਾਰਵਾੜੀ ਘੋੜੀਆਂ ਦੀ ਜੇ ਗੱਲ ਕਰੀਏ, ਜਿਵੇਂ ਹੁਣ ਇਹ ਤੋਂ ਆਪਣੇ ਵਾਲੇ ਵਿਸ਼ੇਰੇ ਤੋਂ ਮੀਟ ਕਰਾਈਆਂ ਨੇ ਤੁਸੀਂ ਕਾਫੀ ਹਨਾ, ਹੋਰ ਜਿਵੇਂ ਇੱਧਰ ਪੰਜਾਬ ਵਾਲੇ ਪਾਸਿਓਂ ਦੇਖੀਏ ਵੀ ਹਾਲੇ ਤੱਕ ਘੋੜੇ ਬਾਰੇ ਪਹਿਲਾਂ ਭਰਾਵਾਂ ਨੂੰ ਪਤਾ ਲੱਗਿਆ, ਉੱਧਰੋਂ ਘੋੜੀਆਂ ਘੋੜੀਆਂ ਆਈਆਂ ਜਾਂ ਹਜੇ ਧਿਆਨ 'ਚ ਐਡਾ ਹੈ ਨਹੀਂ ਇੱਦਾਂ?
ਹਾਂਜੀ ਬਈ। ਨਹੀਂ ਬਈ, ਹਜੇ ਮਤਲਬ ਇਹਦੀ ਮੈਂ ਕੋਈ ਪਾਈ ਨਹੀਂ ਗੀ। ਇਹ ਕਾਰਨ ਪਤਾ ਕੀ ਹੋਇਆ ਬਈ, ਜਦੋਂ ਲੈ ਕੇ ਆਂਦਾ ਥੋੜ੍ਹਾ ਜਿਹਾ ਲਿੱਸਾ ਸੀਗਾ, ਉਦੋਂ ਬਾਅਦ ਇਹਨੂੰ ਮੈਨੂੰ ਚੜ੍ਹਨ ਦਾ ਸ਼ੌਂਕ ਹੈ, ਜਿੰਨੇ ਵੀ ਜਾਨਵਰ ਆ ਬਿਨਾਂ ਚੜ੍ਹੇ ਵਾਲਾ ਆਪਾਂ ਕਦੇ ਕੋਈ ਨਹੀਂ ਰੱਖਦੇ ਗੇ।
ਹੂੰ ਹੂੰ ਹੂੰ।
ਤੇ ਇਹਨੂੰ ਮੈਂ ਤੋਰੇ ਪਵਾ ਲਿਆ, ਤੁਰਨ ਕਾਰਨ ਥੋੜ੍ਹਾ ਜਿਹਾ ਲਿੱਸਾ ਹੋ ਗਿਆ, ਫਿਰ ਹੁਣ ਸੈੱਟ ਜਿਹਾ ਹੋਇਆ, ਹੁਣ ਇਹਦੀ ਵੀਡੀਓ ਕਰਾਈ ਆ ਤੇ ਹੁਣ ਮਤਲਬ ਤਾਂ ਕਰਕੇ ਤੁਹਾਨੂੰ ਸੱਦਿਆ।
ਠੀਕ ਹੈ ਬਾਈ।
ਹਾਂਜੀ ਬਾਈ।
ਆ ਹੁਣ ਤਕਰੀਬਨ ਸਾਰੇ ਭਰਾਵਾਂ ਨੂੰ ਇਹਦੇ ਬਾਰੇ ਪਤਾ ਲੱਗ ਜੂ ਹਨਾ।
ਹਾਂ ਹਾਂ, ਪਤਾ ਲੱਗ ਜੂਗਾ ਬਈ।
ਠੀਕ ਆ। ਮੇਨ ਤਾਂ ਬਾਈ ਘੋੜਾ ਰਿਜ਼ਲਟ ਪਹਿਲਾਂ ਤਾਂ ਲਾਈਵ ਜਿਵੇਂ ਦੇਖ ਹੀ ਲਿਆ ਵੀਡੀਓ ਦੇ ਵਿੱਚ ਭਰਾਵਾਂ ਨੇ, ਬਾਕੀ ਬੱਚੇ ਉਦੋਂ ਬਾਅਦ ਰਿਜ਼ਲਟਾਂ ਤੇ ਡਿਪੈਂਡ ਕਰਦਾ ਬਾਈ।
ਬੱਚਿਆਂ ਤੇ ਆ ਬਈ, ਬੱਚਿਆਂ ਤੇ ਸਹੀ ਹੈ ਗੱਲ
ਜਦੋਂ ਰਿਜ਼ਲਟ ਆ ਗਏ ਤਾਂ ਆਟੋਮੈਟਿਕ ਹੀ ਬਾਈ ਘੋੜੀ ਉਸ ਹਿਸਾਬ ਨਾਲ ਘੋੜੇ ਤੇ ਕਸ ਹੋ ਜਾਂਦਾ ਹਨਾ ਫਿਰ।
ਚੱਲਣਾ। ਹਾਂਜੀ ਬਈ।
ਠੀਕ ਹੈ ਬਾਈ। ਤੇ ਬਾਕੀ ਬਾਈ ਬਾਰੇ ਵੀ ਆਪਾਂ ਥੋੜ੍ਹਾ ਜਿਹਾ ਦੱਸ ਦਈਏ
ਹਾਂਜੀ ਬਈ।
ਹਾਂਜੀ ਹਾਂਜੀ।
ਵੀ ਗਾਣੇ ਗੁਣੇ ਬਾਈ ਨੇ ਬਹੁਤ ਕੀਤੇ ਆ, ਚੰਗੇ ਗਾਣੇ ਆਏ ਆ ਹਨਾ।
ਹਾਂਜੀ।
ਹਾਂ, ਚੰਗੇ ਗਾਣੇ ਆਏ ਆ ਬਈ, ਹੋਰ ਵੀ ਚੱਲੀ ਜਾਂਦੇ ਆ।
ਆ ਚੱਲੀ ਜਾਂਦੇ ਅੱਗੇ ਅੱਗੇ ਹੋਰ ਨਵੇਂ ਗਾਣੇ ਆ ਰਹੇ ਵਧੀਆ ਵਧੀਆ ਆਰਟਿਸਟ ਨਾਲ।
ਠੀਕ ਹੈ ਬਾਈ।
ਹਾਂਜੀ ਹਾਂਜੀ, ਦੀਪਕ ਢਿੱਲੋਂ ਨਾਲ ਵੀ ਆ ਰਹੇ, ਸ਼੍ਰੀ ਬਰਾੜ ਨਾਲ ਵੀ ਅੱਗੇ ਕਰਾਂਗੇ।
ਠੀਕ ਹੈ ਬਾਈ। ਤੇ ਬਾਕੀ ਪਹਿਲਾਂ ਇੱਕ ਮੇਰਾ ਖਿਆਲ ਆ ਗੁਰਲੇਜ ਅਖਤਰ ਨਾਲ ਵੀ ਕੀਤਾ ਤੁਸੀਂ।
ਹਾਂਜੀ ਹਾਂਜੀ ਬਾਈ। ਗੁਰਲੇਜ ਅਖਤਰ ਨਾਲ ਵੀ ਕੀਤਾ ਹੋਇਆ ਜੀ ਗਾਣਾ। ਹਾਂਜੀ।
ਠੀਕ ਹੈ ਬਾਈ। ਤੇ ਬਾਈ ਤੁਹਾਡਾ ਫਿਰ ਮੰਨ ਲਓ ਇੰਸਟਾਗ੍ਰਾਮ ਦੇ ਉੱਤੇ ਵੀ ਤੁਹਾਡਾ ਅਕਾਊਂਟ?
ਹਾਂਜੀ, ਇੰਸਟਾਗ੍ਰਾਮ ਦੇ ਹਰਮਨ ਮਾਨ ਅਫੀਸ਼ੀਅਲ ਦੇ ਨਾਮ ਤੇ ਅਕਾਊਂਟ ਹੈ ਜੀ ਆਪਣਾ। ਹਾਂਜੀ।
ਠੀਕ ਹੈ ਬਾਈ। ਤੇ ਬਾਕੀ ਹੁਣ ਇੱਕ ਆਪਾਂ ਭਰਾਵਾਂ ਨੂੰ ਸਰਪ੍ਰਾਈਜ਼ ਦੇਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਜਿਹੜਾ
ਹਾਂ, ਘੋੜੇ ਪ੍ਰੇਮੀਆਂ ਨੂੰ ਬਹੁਤ ਵੱਡਾ ਸਰਪ੍ਰਾਈਜ਼ ਹੈ।
ਘੋੜਿਆਂ ਤੇ ਆਪਾਂ ਗਾਣਾ
ਹਾਂਜੀ।
ਹਾਂ, ਸਪੈਸ਼ਲ ਘੋੜਿਆਂ ਵਾਸਤੇ
ਤੁਸੀਂ ਲਿਖਿਆ,
ਸਪੈਸ਼ਲ ਹੀ ਹਾਂ।
ਗਾਣੇ ਆ ਬਈ।
ਹਾਂ, ਉਹਦੇ ਲਈ ਰਵੀ ਬਾਈ ਆਪਣਾ ਬਾਈ ਨੂੰ ਵੀ ਧੰਨਵਾਦ ਕਰਨਾ ਬਣਦਾ ਹਨਾ, ਵੀ ਲਿਖਿਆ ਵੀ ਬਾਈ ਨੇ ਆਪ ਆ ਹਨਾ।
ਹਾਂ ਬਈ, ਜ਼ਰੂਰ।
ਹਾਂਜੀ ਹਾਂਜੀ।
ਹਾਂ ਹਾਂ ਬਈ।
ਹਾਂ, ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਕਰਨਾ ਬਲਾਸਟ ਹਨਾ।
ਹਾਂ, ਆਪਣੇ ਘੋੜੇ ਦੀਆਂ ਵੀ ਲੈਣਾ ਪਾਈਆਂ।
ਹਾਂਜੀ ਹਾਂਜੀ। ਆਪਣੇ ਹਾਂ ਘੋੜੇ ਦੀਆਂ ਸਾਰੇ ਫਾਰਮ ਦੀਆਂ ਘੋੜੇ ਦੀਆਂ ਬਹੁਤ ਵਧੀਆ।
ਹਾਂ ਬਿਲਕੁਲ ਬਾਈ, ਬਿਲਕੁਲ। ਇਹ ਵੀ ਬਾਈ ਰਵੀ ਆਇਆ ਵੀ ਜੇ ਬਾਈ ਨੂੰ ਸ਼ੌਂਕ ਆ ਹਨਾ, ਤਾਂ
ਹਾਂਜੀ ਬਈ।
ਹਾਂਜੀ
ਹੀ ਕਰਕੇ ਇਹਨੇ ਲਿਖਿਆ ਅੰਦਰੋਂ, ਜਿਵੇਂ ਉਹੀ ਬਾਲੇ ਮਾਰਨ ਵਾਲੀ ਗੱਲ ਆ, ਇਹਨੂੰ ਵੀ ਐ ਸੀ ਵੀ ਮੈਂ ਕੋਈ ਘੋੜਿਆਂ
ਹਾਂਜੀ। ਹਾਂਜੀ
ਹੁੰਦਾ, ਸਹੀ ਹੈ ਗੱਲ ਬਈ, ਇਹ ਤਾਂ ਹੈ ਹੀ।
ਤੇ ਉਦਾਂ ਦਾ ਲਿਖਾਂ ਕੁਛ ਹਨਾ। ਬਿਲਕੁਲ ਬਾਈ। ਤੇ ਬਹੁਤ ਚੰਗਾ ਲੱਗਿਆ ਬਾਈ ਰਵੀ ਤੁਹਾਡੇ ਨਾਲ ਗੱਲਬਾਤ ਕਰਕੇ, ਸਾਰੇ ਭਰਾਵਾਂ ਨੂੰ ਮਿਲ ਕੇ। ਤੇ ਘੋੜਿਆਂ ਕਰਕੇ ਦੇਖੋ ਆਪਾਂ ਇੰਨੇ ਭਰਾਵਾਂ ਨੂੰ ਅੱਜ ਮਿਲ ਸਕੇ ਆ, ਇਕੱਠੇ
ਹਾਂਜੀ ਬਈ। ਸਹੀ ਹੈ,
ਹਾਂਜੀ।
ਹੋਏ ਆ ਹਨਾ, ਨਹੀਂ ਕੋਈ ਏਡੀ ਦੂਰੋਂ
ਸਹੀ ਹੈ ਗੱਲ ਬਈ, ਇਹ ਤਾਂ
ਹੂੰ।
ਕਿਸੇ ਨੂੰ ਕੀ ਜਾਣਦਾ ਹਨਾ।
ਸਹੀ ਹੈ ਬਈ।
ਸੋ ਦੋਸਤੋ ਬਾਈ ਰਵੀ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਬਾਈ ਦਾ ਜਿਹੜਾ ਪਿੰਡ ਆ ਮੋਹਨਪੁਰਾ, ਬਰਾੜ ਸਟੱਡ ਫਾਰਮ ਦੇ ਨਾਂ ਦੇ ਉੱਤੇ, ਮੇਰਾ ਖਿਆਲ ਆ ਬਾਈ ਰਵੀ ਬਰਾੜ ਸਟੱਡ ਫਾਰਮ ਅੱਗੇ ਕੀ ਆ 8800 ਇਹਨਾਂ ਦਾ ਇੰਸਟਾਗ੍ਰਾਮ ਅਕਾਊਂਟ ਬਣਿਆ ਹੋਇਆ।
8800 ਹੈ ਬਈ।
ਦੋਨੇ ਘੋੜਿਆਂ ਦੀਆਂ ਇਹ ਅਪਡੇਟਸ ਸਾਂਝੀਆਂ ਕਰਦੇ ਰਹਿੰਦੇ ਆ। ਸੋ ਕਿਸੇ ਭਰਾ ਨੇ ਇੰਸਟਾਗ੍ਰਾਮ ਤੇ ਜਾ ਕੇ ਵੀ ਤੁਸੀਂ ਬਾਈ ਵਰਗਿਆਂ ਨੂੰ ਕੋਈ ਗੱਲਬਾਤ ਪੁੱਛਣੀ ਆ, ਮੈਸੇਜ ਕਰ ਸਕਦੇ ਹੋ। ਨੰਬਰ ਵੀ ਆਪਾਂ ਵੀਡੀਓ ਦੇ ਵਿੱਚ ਦੇ ਦਿਆਂਗੇ। ਕਿਸੇ ਨੇ ਵੀ ਸਟੱਡ ਸਰਵਿਸ ਲੈਣੀ ਆ, ਬਾਦਲ ਘੋੜੇ ਦੇ ਬਹੁਤ ਸੋਹਣੇ ਰਿਜ਼ਲਟ ਆਏ ਆ। ਤੇ ਦੂਜਾ ਜਿਹੜਾ ਮਾਰਵਾੜੀ ਵਛੇਰਾ ਲਿਆਂਦਾ, ਇਹਦੇ ਵੀ ਰਿਜ਼ਲਟ ਬਾਕਮਾਲ ਆਏ ਆ। ਕੱਲੀ ਗੱਲ ਕਹਿਣ ਦੀ ਨਹੀਂ ਹੁੰਦੀ, ਮੈਂ ਖੁਦ ਆਪਦੇ ਅੱਖੀ ਦੇਖਿਆ। ਇੱਕ ਤਾਂ ਐ ਹੁੰਦਾ ਵੀ ਬੰਦਾ ਉੱਤੋਂ ਉੱਤੋਂ ਜੋ ਕਹਿ ਦਿੰਦਾ ਵੀ ਬਾਈ ਬਹੁਤ ਸੋਹਣੇ ਰਿਜ਼ਲਟ ਆਏ ਆ, ਪਰ ਇੱਕ ਵਾਰ ਤੁਸੀਂ ਘੋੜੀਆਂ ਇੱਥੋਂ ਮੇਟ ਕਰਾ ਕੇ ਲਾਜ਼ਮੀ ਦੇਖਿਓ ਵੀ ਜਮਾਂ ਰਿਜ਼ਲਟ ਵਾਲੀਆਂ ਦਾ ਤਹਿ ਤੋੜ ਕੇ ਰੱਖ ਦੇਣਗੇ ਦੋਨੇ ਘੋੜੇ। ਇਹ ਨਹੀਂ ਹੈਗਾ ਵੀ ਕੋਈ ਆਪਾਂ ਵੈਸੇ ਕਹਿ ਦਈਏ ਵੀਡੀਓ ਦੇ ਮਾਰੇ। ਸੋ ਬਾਈ ਨੇ ਆਪਣਾ ਕੰਟੈਕਟ ਨੰਬਰ ਆਪਾਂ ਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਤਾ, ਉਹ ਵੀ ਆਪਾਂ ਦੇ ਦਿਆਂਗੇ। ਜਦੋਂ ਮਰਜ਼ੀ ਬੇਝਿਜਕ ਹੋ ਕੇ ਸਟੱਡ ਸਰਵਿਸ ਲੈਣ ਵਾਸਤੇ ਬਾਈ ਨੂੰ ਕਾਲ ਕਰ ਲਿਓ। ਤੇ ਇੱਥੇ ਫਾਰਮ ਦੇ ਉੱਤੇ ਘੋੜੀਆਂ ਰੱਖਣ ਦਾ ਫੁੱਲ ਬੰਦੋਬਸਤ ਆ। ਜੇ 2-4 ਦਿਨ ਘੋੜੀ ਰੋਕਣੀ ਵੀ ਹੋਈ, ਚੈੱਕ ਚੁੱਕ ਕਰਾ ਕੇ ਮੇਟ ਕਰਾਉਣੀ ਆ, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ। ਸੋ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਦੇ ਉੱਤੇ। ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।